ਮੈਨੂੰ ਪਾਪਾ ਬਾਬਾ ਖੜੋ।
ਇਹਨੂੰ ਖੋਲ ਦਵਾਂ, ਇਹਨੂੰ ਖੋਲ ਦਵਾਂ।
ਮੈਂ ਨਾ
ਇਹ ਤਾਂ ਸੁੱਕ ਗਿਆ ਗੰਨੇ, ਗੰਨੇ ਸੁੱਕ ਗਿਆ।
ਕਰਨਾ ਆਪਾਂ ਨਾ ਕੱਟ ਦੇ।
ਇਹਨੇ ਪੁੱਤ ਖੁੱਲਣਾ ਨਹੀਂ ਹੈ, ਖਰਾਬ ਹੋ ਗਿਆ।
ਨਹੀਂ ਖਰਾਬ ਹੋਇਆ।
ਉਹ ਮੰਨ ਲੈ ਮੇਰੀ ਡੈਡੀ ਨੂੰ ਪੁੱਛ ਲੈ ਚਾਹੇ ਆਪਣੇ ਨੂੰ।
ਖਰਾਬ ਆ।
ਆ ਦੇਖ ਲੈ,
ਥੋੜਾ ਜਿਹਾ ਖਰਾਬ ਹੋ ਗਿਆ ਇਹ,
ਥੋੜਾ ਜਿਹਾ
ਨਾ ਟੁੱਟਦਾ ਹੀ ਨਹੀਂ ਇਹਦਾ, ਉਹ ਗੋਲ ਹੋਈ ਜਾਂਦਾ। ਲੈ ਲੈ
ਮੈਂ ਖਾਣਾ
ਵੱਢਣਾ ਪੈਣਾ ਇਹ। ਪਚਾਸੀ ਆ, ਵੱਢਣਾ ਪੈਣਾ ਹੈ ਮੂਹਰੇ ਤੋਂ।
ਫੜਾ।
ਬੱਚਾ
ਹਾਂ। ਆਏ ਹਾਏ, ਕਿਹਨੇ ਚੁੱਪਣਾ ਏ?
ਮਾ
ਛੱਡ।
ਤੈਂ ਕਾਹਤੇ ਚੁੱਪਣਾ? ਖਰਾਬ ਗੰਨਾ ਨਹੀਂ ਚੁੱਪੀ ਦਾ ਹੁੰਦਾ।
ਇਹ ਖਰਾਬ ਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ,
ਸ਼ਾਸ਼ਾ ਬਾਲੂ ਕਿਤਨਾ
ਸਤਿ ਸ੍ਰੀ ਅਕਾਲ ਜੀ।
ਪਾਪਾ, ਉੱਥੇ ਉਹ ਟਾਈਮਰ ਕਾਹਤੇ ਲੱਗਿਆ ਹੋਇਆ
ਹਾਂ,
ਕੰਨਾ
ਜਿਹਨੇ ਚਲਾਤੀ?
ਉਹ ਚੱਲਦੀ ਨਹੀਂ, ਦਿਖਦੀ ਨਹੀਂ ਇਹਨਾਂ ਨੂੰ।
ਕੰਨਾ
ਦੇਖ ਤਾਂ ਹੁਣ ਦੇਖਿਆ
ਕਰਨ ਦੇਖਿਆ ਤੇ ਮੈਂ ਨਾ
ਉਹਦੇ ਹੁਣ ਤੱਕ ਕਿਤੇ ਵੱਜ ਜਾਂਦਾ ਆਲੇ ਦੁਆਲੇ ਪਾਪਾ ਦੇ ਵੱਜ ਜਾਂਦੇ, ਬਸ ਦੇਖਣਾ ਹੀ ਨਹੀਂ।
ਅਕਲ ਨਹੀਂ ਸਾਲੇ ਨੂੰ।
ਆਰਾ
ਹੂੰ ਗੰਨਾ।
ਗੰਨਾ ਤਾਂ ਦੇਖਿਆ ਨਹੀਂ ਕਿਸੇ ਨੇ। ਗੰਨੇ।
ਹਾਂ ਲੈ ਫੜ।
ਵੈਸੇ ਇੱਕ ਗੱਲ ਆ, ਜਿਹੜੀ ਦੀਦੀ ਦੀ ਚੀਜ਼ ਪਸੰਦ ਆ ਉਹ ਸੁਗਰੀਤ ਦੀ ਪਸੰਦ ਆ।
ਇਹ ਛਿੱਲਣਾ ਨਹੀਂ ਕਹਿੰਦੀ, ਖੋਲਣਾ ਕਹਿੰਦੀ ਗੰਨੇ ਨੂੰ। ਫੜ ਬਈ।
ਇੱਕ ਚੂਪਣਾ ਨਹੀਂ ਕਹਿੰਦੀ, ਖਾਣਾ ਕਹਿੰਦੀ।
ਠੀਕ ਆ ਫਿਰ, ਪਤਾ ਨਹੀਂ ਜਾ ਗਿਰ ਕੇ ਪੁੱਤ ਉਧਰ ਜਾ ਜਾ ਲਿਆ ਮੈਨੂੰ ਐ ਕਰਨ ਵਾਲੇ ਉਹ ਤੋਂ ਤੱਕ ਸੋਟਾ ਰੋ ਲਿਆ, ਫੜ ਦੇ ਕੇ ਦਬਾ, ਉਹ ਟਾਈਮ ਨਾ ਖਰਾਬ ਕਰ।
ਚੂਪਣਾ ਹੁੰਦਾ ਹੈ। ਗੰਨਾ ਚੂਪਣਾ। ਤੂੰ ਸੋਡਾ ਧੋਤਾ ਮੈਨੇ।
ਨਾਲੇ ਪੁਦੀਨਾ ਲਿਆ ਦੋ, ਨਾਲੇ ਉਹ ਲਿਆ ਦੋ ਲੂਣ ਮਿਰਚ ਵਾਲਾ, ਨਾਲੇ ਅੰਬ ਦਾ ਅਚਾਰ ਲਿਆ ਦੋ।
ਹਰੀਆਂ ਮਿਰਚਾਂ।
ਵਾਹਿਗੁਰੂ।
ਸਤਨਾਮ ਵਾਹਿਗੁਰੂ।
ਉਹ ਮੈਨੂੰ ਪੁੱਤ ਪਾਣੀ ਵੀ ਲਿਆ ਥੋੜੇ ਹੱਥ ਧੋਣ ਨੂੰ।
ਆ ਜਾਓ ਜੀ, ਆਓ ਜੀ।
ਆ ਜਾਓ ਜੀ, ਇਹ ਕੁਰਸੀ ਲੈ ਕੇ ਆ ਗਿਆ ਮੇਰਾ ਪੁੱਤ। ਪੁੱਤ ਹੋਰ ਤਾਂ ਮੈਂ ਕੁੱਟਣੀ ਆ ਉਹ।
ਹਾਂ, ਅੱਛਾ ਨੂੰ ਡਾਲਾ ਹੋਰਾਂ ਨੂੰ।
ਇੱਥੇ ਉੱਥੇ ਜਾਣਾ। ਮੇਰੀ ਗੱਲ ਤਾਂ ਸੁਣ, ਆਲੇ ਮਾਫ ਕਰ ਬੱਚੇ, ਇੱਥੇ ਬੈਠ ਮੇਰਾ ਪੁੱਤ।
ਮੈਨੂੰ ਵੀਡੀਓ
ਉਹ ਆਪਣਾ ਆਪ ਕਹਿੰਦੀ ਫਰੇਮ 'ਚ ਰੱਖਣਾ ਮੈਂ।
ਨਹੀਂ ਅੱਛਾ ਫਰੇਮ ਚ ਰਹਿਣਾ।
ਹਾਂ, ਮੈਂ ਵੀ ਕਹਿੰਦੀ ਵੀਡੀਓ ਤੇ ਦਿਖਣੀ ਚਾਹੀਦੀ ਹੈ।
ਉਹ ਮੈਂ ਉਹ ਕੁੱਟਣੀ ਐ ਕਰਨ, ਮੈਨੂੰ ਪਾਣੀ ਲਿਆ ਦੇ ਥੋੜਾ ਜਿਹਾ ਗਲਾਸ। ਕਰਨ ਦੇਖਿਆ ਤੂੰ
ਹਾਂ, ਉਹਨੂੰ ਗਲਾਸ ਲਿਆ ਤੇ ਪਾਣੀ ਦਾ।
ਮੈਂ ਚਲਾ
ਆਹ ਦੇਖ ਤੇਰੇ ਚ ਭੈੜ ਕਿੰਨੀ ਐ, ਮੈਂ ਆਪੇ ਸਮਝਾ ਲੈਣੀ ਆ। ਉਹ ਸਾਰੇ ਆਪਣੇ ਆਪਣੇ ਉਹ ਕਰਦੇ ਆ।
ਉਹ ਵੀ ਤਾਂ ਦੇਖ ਲਓ ਤੁਸੀਂ, ਚੌਧਰੀ ਦਾ
ਵੀਡੀਓ ਨਹੀਂ ਦਿਖਦੀ
ਲੈ ਲੈ,
ਚੰਦ। ਉਹ ਆਵੇ ਨਾ ਆਵੇ, ਅੱਜ ਬੈਠਣਾ ਉਰੇ ਹੀ ਆ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਮੇਰੇ ਪੁੱਤ ਨੇ ਬਣਾਈ ਬੁਲਾਈ ਹਾਲ ਤੱਕ।
ਬੁਲਾਓ ਜੀ, ਸਤਿ ਸ੍ਰੀ ਅਕਾਲ।
ਚਲੋ ਜੀ, ਬਲੌਗ ਸ਼ੁਰੂ ਕਰ ਦਿਓ ਜੀ। ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਕਹਿ ਦੇ
ਮੰਮਾ
ਲੈ, ਕਰਨ ਆ ਪਿਆਜ਼ ਵੀ ਧੋ ਕੇ ਲੈ ਚੱਲ। ਹੁਣ ਜਦੋਂ ਤੈਨੂੰ ਕੰਮ ਤਾਂ ਕਰਨਾ ਹੀ ਪੈਣਾ ਪੁੱਤ, ਇਹ ਜਿਹੜੇ ਕਰਨ ਵਾਲੇ ਆ।
ਸ਼ੁਭਰੀਤ ਮੇਰੇ ਪੁੱਤ, ਥੋੜੇ ਜਿਹਾ ਸਾਈਡ ਨੂੰ ਹੋ ਜਾ ਯਾਰ।
ਉਹ ਮੰਨ ਲਈ ਦੀ ਹੁੰਦੀ ਆ।
ਹੈਂ ਮੈਂ ਓਏ ਪੁੱਤ, ਅੱਛਾ ਮੈਨੂੰ ਐ ਦੱਸ, ਤੁਹਾਨੂੰ ਨੂੰ ਖਾਣੇ ਆ ਨੂਡਲ ਖਾਣੇ, ਕਿਆ ਖਾਣੇ ਦਾ ਉਹ ਖਾਣਾ, ਕਿਆ ਖਾਣਾ ਦੱਸ?
ਓਏ ਉਹ ਕਾਕੇ। ਹਾਂ
ਹੋ ਗਿਆ।
ਹੈਂ, ਉਹ ਖਾਣੇ ਆ ਸਪਰਿੰਗ ਰੋਲ ਖਾਣੇ ਆ? ਫਿਰ ਇੱਥੇ ਬੈਠ ਜਾ, ਲੈ ਵੀ ਸਪਰਿੰਗ ਰੋਲ ਚੱਕ ਕੇ ਇੱਥੇ ਬੈਠ ਜਾ, ਇੱਥੇ ਛੇਤੀ ਕਰ।
ਪਾ ਨਾਨੀ ਮੈਂ ਗੌੜਿਆ ਵਾਲਾ ਵੀਡੀਓ।
ਹਾਂ, ਮੈਂ ਤਾਂ ਮੈਂ ਤਾਂ ਵੀਡੀਓ ਦੇ ਮੂਹਰੇ ਬੈਠਣਾ ਕਹਿੰਦੀ।
ਅੱਜ ਬੈਠੀ ਤਾਂ ਦੇਖੋ ਕਿਵੇਂ ਆ।
ਅੱਜ
ਅਲਾ ਫੜ, ਇੰਨਾ ਤੁੱਕਾ ਬਾਈ ਯਾਰ।
ਕੋਈ ਗੱਲ ਨਹੀਂ, ਠੀਕ ਹੈ, ਵਿੱਚ ਤੇ ਕੱਢ ਲੈ ਜਿਹੜਾ ਕੁਛ ਕੱਢਣਾ।
ਕਿੱਥੇ ਗਿਆ ਆਹ ਕਲਰ?
ਕੱਢ ਦੇ ਜਿਹੜਾ ਤੈਨੂੰ ਫਾਲਤੂ ਲੱਗਦਾ ਸਮਾਨ ਕੱਢ ਦੇ। ਪਿਆਜ਼ਾਂ ਦੇ ਛਿਲਕੇ ਆ।
ਏ ਸ਼ੁਭਰੀਤ ਪੁੱਤ, ਮੇਰੇ ਵੱਲ ਨੂੰ ਤਾਂ ਮੂੰਹ ਕਰ, ਮੇਰੇ ਨਾਲ ਗੱਲਾਂ ਤਾਂ ਕਰ।
ਉਹ ਮਿਰਚਾਂ ਧੋਤੀਆਂ ਹੋਈਆਂ ਕਿ ਕਿਵੇਂ ਆ?
ਇੱਧਰ ਮੇਰੇ ਵੱਲ ਨੂੰ ਮੂੰਹ ਕਰ, ਮੇਰੇ ਵੱਲ ਮੂੰਹ ਕਰਕੇ ਗੱਲ ਤਾਂ ਕਰ ਮੇਰੇ ਨਾਲ।
ਪਾਪਾ ਮੇਰੀ
ਹਾਂ ਮੇਰਾ ਜੀ ਸੋਹਣਾ ਪੁੱਤ ਹੈ ਇਹ।
ਉਹਦੇ ਉਹਦੇ ਬੈਠਾ ਆਏ ਨਾ ਖੰਡਾਤਾ ਦੇਖ ਥੱਲੇ ਤਾਂ, ਥੱਲੇ ਦੇਖੀ ਕਿਕਣਾ ਗਿਰ ਗਿਆ ਉਹ। ਫਾਇਦਾ ਕਿਆ ਉਹਦਾ ਕੰਮ ਕਰੇ ਦਾ ਜੇ ਸਾਲਾ ਨੁਕਸਾਨ ਨਹੀਂ ਹੋਇਆ।
ਪਾਪਾ ਵੀਡੀਓ ਨਹੀਂ ਦੇਖੀ।
ਉਹ ਸੁੱਕ ਗਏ ਇਹ,
ਤੂੰ ਖਾਈ ਨਾ ਪੁੱਤ, ਤੈਨੂੰ ਮਾੜਾ ਲੱਗਦਾ ਨਾ ਇਹ। ਆ ਫੇਰ ਗੇਰ ਤੇ ਥੱਲੇ ਧੋ ਕੇ
ਧੋ ਕੇ ਰੱਖਿਆ ਵਾ ਇਹ।
ਉਹਨੇ ਹੁਣ ਜਿਹੜਾ ਥੱਲੇ ਗੇਰਤਾ ਪੈਰਾਂ ਵਾਲਾ। ਹਾਂ
ਮੈਂ ਤੇਰੀ ਮੱਟਾ
ਹਾਂ, ਮੇਰੇ ਕੋਲ ਬੈਠਣਾ, ਆ ਜਾ ਫਿਰ ਮੇਰੇ ਕੋਲ ਆ ਜਾ, ਆ ਜਾ, ਆ ਜਾ, ਉਹਨਾਂ ਖੜਾ ਛੱਡ ਛੱਡ ਛੱਡ।
ਮੈਂ ਪਾਪਾ ਮੈਨੂੰ ਵੀਡੀਓ ਨੂੰ ਨਹੀਂ
ਉਹ ਮੇਰਾ ਪੁੱਤ ਆ, ਮੇਰੇ ਪੁੱਤ ਨੇ ਮੇਰੇ ਕੋਲ ਬੈਠਣਾ ਇੱਥੇ। ਅਸੀਂ ਜਾ ਕੇ ਵੀ- ਉਹ ਵੀਡੀਓ ਵਿੱਚ ਦਿਖਦੀ ਆ ਤੂੰ ਲੈ, ਔਰ ਵੀਡੀਓ 'ਚ ਦਿਖਦੀ ਆ, ਖੜ ਜਾ ਲੈ।
ਵੀਡੀਓ ਨੂੰ ਦੇਖਦੀ ਮੈਨੂੰ। ਨਹੀਂ।
ਇਹ ਆ ਰੇ, ਔਰ ਤਾਂ ਵੀਡੀਓ ਦੇ ਵਿੱਚ ਆ ਰੇ ਗੰਨਾ ਲਈ ਬੈਠਾ ਮੇਰਾ ਪੁੱਤ। ਬੱਲੇ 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 ਬੱਲੇ।
ਸਾਰਾ।
ਹੈ
ਆਓ ਜੀ, ਜੀ ਆਇਆਂ ਨੂੰ।
ਆਹ ਦੇਖ ਹਰ ਛੋਟਾ ਜਿਹਾ ਬੇਬੀ ਉਹਦੇ।
ਅੱਜ ਬੰਦੇ ਪਹੁੰਚ ਗਏ ਜੀ ਵੱਡੇ ਵੱਡੇ ਸਾਡੇ ਕੋਲ।
ਕੀ ਹਾਲ ਹੈ ਬਾਈ? ਸਤਿ
ਕੀ ਹਾਲ ਆ
ਕਿਆ ਹਾਲ?
ਸ੍ਰੀ ਅਕਾਲ ਜੀ।
ਜੀ?
ਸਤਿ ਸ਼੍ਰੀ ਅਕਾਲ ਜੀ ਬਾਈ ਜੀ, ਹੋਰ ਕਿਆ ਹਾਲ? ਆ ਜਾਓ ਇੱਧਰ, ਇੱਧਰ ਨਹੀਂ, ਕੋਈ don't worry, don't worry, ਇੱਧਰ ਨੂੰ ਆ ਜਾਓ,
ਓਹੋ,
ਆ ਜਾ ਇੱਧਰ ਨੂੰ ਆ ਜਾਓ।
ਇੱਧਰ ਨੂੰ ਆ ਜਾਓ।
ਹੈਗਾ, ਕੋਈ ਚੱਕਰ ਨਹੀਂ ਹੈਗਾ। ਚਲੋ ਵੀ,
ਹਾਂ ਆ ਜਾਓ, ਆ ਜਾਓ, ਕੋਈ ਨੀ, ਨਿਕਲਿਆ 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 ਉਹ, ਇੱਧਰ ਨੂੰ ਆ ਜਾਓ,
Sit and down,
ਸਤਿ ਸ਼੍ਰੀ ਅਕਾਲ ਬੁਲਾ ਦੇ ਨਾਲੇ ਹੁਣ।
ਇੱਧਰ। ਸਤਿ ਸ਼੍ਰੀ ਅਕਾਲ ਜੀ।
sit and down.
ਇਹ ਆਪਣਾ ਫੋਨ ਲੈ ਕੇ ਆਇਆ ਨਾਲ,
ਅੱਛਾ,
ਚਲੋ
ਇਹ ਗੱਲ ਕਰਦਾ ਹੁੰਦਾ ਸੀ।
ਲੈ
ਰਸਤੇ ਦੇ ਵਿੱਚ ਹੈ।
ਹਾਂ, ਹਰਫ ਆ ਜਾ।
ਹਰਫ ਪੁੱਤ, ਇੱਧਰ ਨੂੰ ਆ ਜਾ, ਤੂੰ ਵੀ ਆ ਜਾ ਭਾਈ। ਲਾਲ ਬੈਗ ਪਾਇਆ ਸਕੂਲ ਵਾਲਾ
ਇਹਦਾ ਇਹਦਾ ਫਾਇਦਾ ਬਹੁਤ ਹੈ।
ਦੁਬਾਰੇ ਸੁਦਾਗਰ ਨੇ ਦੁਬਾਰੇ ਜੁਆਇਨ ਕਰ ਲਿਆ ਜੀ ਸਕੂਲ।
ਸਕੂਲ। ਇੱਥੇ ਬੈਠ, ਉਰੇ ਬੈਠ, ਆ ਜਾ।
ਕਰ ਉੱਠ ਕਰ ਪੁੱਤ ਵੀ ਉਹਨੂੰ ਬੈਠ ਦਿੰਦੇ ਆ। ਕੱਲ ਪਾਣੀ ਪੂਣੀ ਲੈ ਕੇ ਆ ਜਾ ਕੇ ਨਾ ਬੱਸ ਜਾ।
ਪਾਣੀ ਚਾਹ ਚਾਹ ਇੱਧਰ ਆ ਜਾ, ਸਦਾ ਕਰ ਇੱਥੇ ਆ ਜਾ।
ਬਾਈ, ਇੱਕ ਗੱਲ ਹੋਰ ਵੀ ਆ।
ਬੋਲੋ।
ਚੱਲ ਮੈਂ ਬੈਗ ਰੱਖਾਂ ਪਰ ਮੈਂ ਕੁਰਸੀ ਪਰ ਬੈਠੂਗਾ।
ਕੁਰਸੀ ਪਰ ਬੈਠ ਕੇ ਤਾਂ ਫਰੇਮ 'ਚ ਨਹੀਂ ਹੋਣਾ, ਇੱਥੇ ਬਹਿ ਕੇ ਫਰੇਮ 'ਚ ਆਉਣਾ।
ਚਲ ਕੁਰਸੀ ਪਰ ਕੋਈ ਗੱਲ ਨਹੀਂ, ਫਿਰ ਉਹਨੂੰ ਪਿੱਛੇ ਨੂੰ ਕਰਦੇ ਥੋੜਾ ਜਿਹਾ ਕੁ।
ਨਹੀਂ, ਉਹ ਤਾਂ ਕੋਈ ਚੱਕਰ ਚਲੋ ਬਾਈ ਪਰ ਚੱਲ।
ਹਾਂ,
ਸਤਿ ਸ੍ਰੀ ਅਕਾਲ ਵੀ ਬੁਲਾਣੀ ਹੁੰਦੀ ਆ ਹੁਣ ਤੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਪਤਾ ਨਹੀਂ ਸੀਗਾ ਇਹਨੂੰ, ਪਤਾ ਨਹੀਂ ਸੀਗਾ।
ਹਾਂ ਹਾਂ,
ਉਲਝ ਗਏ ਨਾ ਆਪਾਂ ਇੱਧਰ।
ਬਾਈ ਕਰ ਦੋ।
ਹੋਰ ਕੀ ਹਾਲ ਹੈ ਜੀ? ਠੀਕ ਹੈ, ਠੀਕ ਹੋ ਜੀ?
ਉਹ ਨਹੀਂ
ਵੈਸੇ ਇੱਕ ਗੱਲ ਹਾਂ,
ਤੂੰ ਤਾਂ ਠੀਕ ਆ।
ਹਾਂ,
ਕੋਈ ਟਾਈਮ ਹੁੰਦਾ ਤਾਂ ਕਹਿੰਦੇ ਵੀ ਜਿਹੜੇ ਘਰ ਚਟਨੀ ਰੋਟੀ ਖਾਂਦੇ ਤੇ ਕਹਿੰਦੇ ਕਹਿੰਦੇ ਬਈ ਰੁੱਖੀ ਮਿੱਸੀ ਖਾਂਦੇ ਚਟਨੀ, ਹੁਣ ਇਹ ਫੈਸ਼ਨ ਬਣ ਗਈ ਹੈ।
ਇਹ ਤਾਂ ਹੈ ਹੀ ਹੈ।
ਹਾਂ,
ਪਰ ਜਿਹੜੇ
ਹਾਂ, ਹੁਣ
ਹੁਣ ਕਿਸੇ ਕਿਸੇ ਦੀ ਕਿਸਮਤ ਚ ਆਏ।
ਜਿਹੜੇ ਇਹ ਇਹ ਜਿਹੜੀ ਗੱਲ ਤੁਸੀਂ ਬੋਲੀ ਆ, ਬਹੁਤ ਪਤੇ ਦੀ ਬੋਲੀ ਆ, ਪਰ ਜਿੰਨੇ ਉਧਰ ਸਬਸਕ੍ਰਾਈਬ ਦੇਖ ਰਹੇ ਨੇ, ਉਹਨਾਂ ਨੂੰ ਕਿਸੇ ਨੂੰ ਕੁਝ ਨਹੀਂ ਸਮਝ ਆਈ
ਹਾਂ
ਹਾਂ
ਵੀ ਇਹ ਖੁਸ਼ਲ ਪੁਛਲ ਜੀ ਕਿਆ ਕਰ ਗਿਆ, ਕੋਈ ਗਲਤ ਗੱਲ ਕਹੀ ਇਹਨੇ ਕੋਈ।
ਹਾਂ,
ਨਾ, ਗਲਤ ਗੱਲ ਤਾਂ ਕੋਈ ਨਹੀਂ ਕਹੀ ਵੀ ਜਿਹੜੀ ਆ ਚਟਨੀ ਕਿਸੇ ਟਾਈਮ ਗਰੀਬ ਲੋਕਾਂ ਦੀ ਹੁੰਦੀ ਹੈ।
ਕਿਆ ਕਿਹਾ ਤੈਂ?
ਹੁਣ ਨਹੀਂ ਨਹੀਂ, ਉਹ ਮੈਂ ਤਾਂ
ਗਰੀਬ ਲੋਕਾਂ ਦੀ ਨਹੀਂ ਹੁੰਦੀ ਹੈਗੀ ਇਹ।
ਸਾਰਿਆਂ ਨੇ।
ਮੈਂ ਤਾਂ ਪਾਣੀ ਨਹੀਂ ਪੀਣਾ ਯਾਰ, ਮੈਂ ਚਾਹ
ਤੇਰਾ ਮੰਨਣਾ ਇਹ ਇਹ ਤੇਰਾ ਮੰਨਣਾ ਪੁੱਤ ਸ਼ਬਦ ਚ
ਹਾਂ,
ਉਹ ਬਿਮਾਰ ਲੋਕਾਂ ਦੀ ਹੁੰਦੀ ਸੀ।
ਨਾ ਨਾ, ਇਹ ਵੀ ਹੋਰ ਬਸ ਦੇਖਿਆ ਗੱਲ।
ਬਿਮਾਰ ਲੋਕਾਂ ਦੀ ਨਹੀਂ।
ਉਹ ਗੱਲ ਨਹੀਂ ਹੈਗੀ।
ਨਹੀਂ, ਮਤਲਬ ਕਹਿਣ ਦਾ ਹੁੰਦਾ ਤਾਂ ਵੀ ਅਗਲੇ ਕਹਿੰਦੇ ਵੀ ਰੁੱਖੀ ਮਿੱਸੀ ਖਾਣੇ ਵਾਲੇ ਬੰਦੇ ਜਿਹੜੇ, ਚਲੋ ਮੈਂ ਵੈਸੇ ਸ਼ਬਦ ਚੇਂਜ ਕਰਦਾ,
ਜੇ ਤੁਸੀਂ ਮਤਲਬ ਅੱਜ ਅੱਜ ਤੋਂ ਤੁਸੀਂ ਅੱਜ ਅੱਜ ਤੋਂ ਚਾਲੀ ਕੁ ਸਾਲ ਪਿੱਛੇ ਚਲੇ ਜਾਈਏ ਤਾਂ ਸਾਰੇ ਇਹੀ ਖਾਂਦੇ ਨੇ, ਸਮਝ ਲੈ ਇੱਕ ਲੇਖੇ ਇੱਕ ਟਾਈਮ ਜਾਣੀ ਜਦ ਖੇਤਾਂ ਵਿੱਚ ਜਾਣਾ, ਕਿਸੇ ਨੇ ਵੀ ਜਾਣਾ ਤਾਂ ਜਿਹੜੀ ਉਹ ਜਦ ਹਾਜ਼ਰੀ, ਹੁਣ ਹਾਜ਼ਰੀ ਭੁੱਲ ਕੇ ਲੋਕ, ਹਾਜ਼ਰੀ ਕਿਆ ਹੁੰਦੀ ਹੈ, ਦੁਪਹਿਰਾ ਕਿਆ ਹੋ ਗਿਆ, ਹੁਣ ਅੰਗਰੇਜ਼ੀ ਵਾਲਾ ਚੱਲ ਪਿਆ,
ਹਾਂ
ਬ੍ਰੇਕਫਾਸਟ ਹੋ ਗਿਆ ਹੁਣ।
ਬ੍ਰੇਕਫਾਸਟ ਹੋ ਗਿਆ। ਬ੍ਰੇਕਫਾਸਟ ਦੇ ਵਿੱਚ ਤਾਂ ਹੁਣ ਸਾਰਾ ਕੁਛ ਰਾਤ ਦੀ ਦਾਲ ਲਾ ਲਾ, ਇਹ ਲਾ ਲਾ, ਉਹ ਲਾ ਲਾ, ਮਤਲਬ ਜਿਹੜਾ ਦੁਪਹਿਰਾ ਖਾਂਦੇ ਤੇ ਉਹ ਬ੍ਰੇਕਫਾਸਟ ਬਣਾ ਲਿਆ ਉਹਦਾ
ਹੂੰ
ਹਾਂ
ਆਹੋ।
ਸਾਰਾ ਕੁਛ ਵਿੱਚ। ਮਤਲਬ ਗੱਲਾਂ ਪਹਿਲਾਂ ਨਾਲ ਤੇ ਉਲਝ ਗਈਆਂ। ਆਹ ਹੈ ਨਾ ਜਿਹੜੀ ਆਹ ਆਈਟਮ, ਇਹ ਸੁੱਕ ਗਿਆ ਪਿਆ ਪਿਆ ਬੇਸ਼ੱਕ, ਪਰ ਇਹ ਸਾਡੀ ਬਾਡੀ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ ਬਾਬੇ।
ਹਾਂ
ਇਹਨੂੰ ਇਹਨੂੰ ਕਹਿੰਦੇ
ਜੇ ਅਸੀਂ ਇਹਦੇ ਵਾਂਗੂ ਸੁੱਕਣਾ ਹੈ ਤਾਂ ਇਹ ਖਾਣਾ ਪੈਣਾ ਸਾਨੂੰ।
ਹਾਂ,
ਨਹੀਂ, ਅਸੀਂ ਮੋਟੇ ਹੀ ਹੁੰਦੇ ਜਾਈ ਜਾਣਾ,
ਨਹੀਂ ਨਹੀਂ ਸਾਡਾ
ਤਕਰੀਬਨ ਮੈਨੂੰ ਐਂ ਲੱਗਦਾ ਵੀ ਆਪਾਂ ਹੈ ਸਾਰੇ ਇੱਕੇ ਤਰ੍ਹਾਂ ਦੇ ਵਾਲੇ ਆ।
ਨਹੀਂ ਸਾਡਾ ਔਖਾ ਹੈ ਕੰਮ।
ਇੱਕੋ ਖੁਰਾਕ ਵਾਲੇ ਸਾਰੇ।
ਨਹੀਂ, ਫਿਰ ਡਾਕਟਰ ਨੇ ਸੱਚੀ ਉਹ ਕਹਿਣਾ, ਬਾਈ ਹੁਣ ਤੁਸੀਂ ਸਬਜ਼ੀ ਨਹੀਂ ਕੋਈ ਖਾਣੀ, ਚਟਣੀ ਖਾਇਆ ਕਰੋ, ਵੀ ਤੁਹਾਡੇ ਤੁਹਾਡੇ ਸਰੀਰ ਨੂੰ ਜੇ ਤੁਸੀਂ ਪਤਲਾ ਕਰਨਾ।
ਹਾਂ। ਕਰਨ ਤੋਂ ਗਲੇ ਪੁੱਤ ਮਿਰਚਾਂ।
ਸਹੀ ਗੱਲ ਆ, ਸਹੀ ਗੱਲ ਆ।
ਨਾ, ਇਹ ਗੱਲ ਤਾਂ ਲੱਖ ਰੁਪਏ ਦੀ ਕਹਿਤੀ ਤਾਂ ਯਾਰ।
ਹਾਂ, ਸਹੀ ਗੱਲ ਹੈ।
ਵੈਸੇ ਮੇਰੇ ਨਾਲ ਤਾਂ ਉਲਟ ਹੋ ਰਿਹਾ ਯਾਰ, ਪਤਾ ਨੀ।
ਤੇਰੇ ਨਾਲ ਉਲਟ ਹੋ ਰਿਹਾ,
ਮੈਨੂੰ ਲੱਗਦਾ ਮੈਂ ਜਿੱਦਣ ਦਾ ਢਿੱਡ ਵੱਲ ਧਿਆਨ ਦਿੱਤਾ ਵੀ ਚੱਲ ਮੈਂ ਘਟਾਵਾਂ ਘਟਾਵਾਂ, ਨੂੰ ਐ ਲੱਗੀ ਮੈਂ ਵੱਧ ਰਿਹਾ
ਵੱਧ ਗਿਆ।
ਆ ਕਰੀ ਆਪਣਾ
ਐਂ ਹੁੰਦਾ ਜੀ, ਐਂ ਹੁੰਦਾ।
ਹੈ।
ਜਦ ਪੁਆਇੰਟ ਕਿ ਨਹੀਂ ਆਪਣਾ ਉੱਧਰ ਸੋਚਦੇ ਨਾ ਆਪਾਂ, ਫਿਰ
ਹਾਂ,
ਹਾਂ,
ਫਿਰ ਬੰਦੇ ਦਾ ਦਿਮਾਗ ਉੱਥੇ ਹੀ ਰਹਿੰਦਾ।
ਤੇ ਪਰ ਇੰਨਾ ਕੁ ਲੱਗਦਾ ਮੈਨੂੰ ਵੀ ਸ਼ਾਇਦ ਅੱਧਾ ਕੁ ਕਿਲੋ ਟੁੱਟ ਗਿਆ
ਹੂੰ,
ਚੱਲ ਬਹੁਤ
ਉਹੀ ਉਹੀ ਮਹੀਨੇ 'ਚ।
ਮੈਂ ਬ- ਮਤਲਬ ਕੋਸ਼ਿਸ਼ ਕਿਆ ਕਰ ਰਿਹਾ।
ਤਾਂ ਹੀ ਤਾਂ ਗੁਰਬਾਣੀ 'ਚ ਵੀ ਲਿਖਿਆ ਵੀ ਸੋਚੇ ਸੋਚ ਨਾ ਹੋਵੇ, ਵੀ ਜੋ ਤੁਸੀਂ ਸੋਚਣਾ ਹੋਣਾ ਨਹੀਂ ਅਜੇ, ਇਹ ਜੋ ਹੋਣਾ ਪ੍ਰਮਾਤਮਾ ਨਹੀਂ ਕਰਨਾ ਹੈ।
ਹਾਂ ਹਾਂ ਹਾਂ
ਪਤਾ ਨਹੀਂ ਕਿਹੜੀ ਕਿਹੜੀ ਤੁਕ ਕਿੱਥੇ ਜੋੜ ਦਿੰਦੇ, ਪਰ ਬਸ ਹਾਂ ਸਮਝ ਆ ਗਈ ਕਿ ਤੁਹਾਨੂੰ ਥੋੜਾ ਥੋੜਾ ਜਿਹਾ।
ਗੱਲ ਜਿਹੜੀ ਕਿ ਮੈਂ ਸਮਝਾ ਰਿਹਾ ਵੀ ਸੋਚ ਨਾ ਉਹਦੇ ਬਾਰੇ ਹੈ ਜੀ।
ਹਾਂ, ਆਪੇ ਹੋ ਜਾਣਾ ਜਾ ਹੋਣਾ ਉਹਨੇ।
ਚਲੋ ਕੋਈ ਗੱਲ ਨਹੀਂ, ਆਪਾਂ ਹੁਣ ਆਪਾਂ ਇਹ ਟੌਪਿਕ ਪਰ ਜਾਣਾ ਹੀ ਨਹੀਂ ਹੈਗਾ। ਅਹ ਕਮੈਂਟਾਂ ਵਿੱਚ ਇਹ ਪਤਾ ਲੱਗ ਜਾਣਾ ਵੀ ਜਿਹੜੀ ਸੋਚਿਆ ਸੋਚਣਾ ਹੋਵੇ ਉਹਦਾ ਮੀਨਿੰਗ ਕੀ ਹੈ। ਹਾਂ,
ਔਰ ਪਾਣਾ ਪਾਣਾ।
ਕੀ ਹੋ ਗਿਆ?
ਪੈਨ ਪਾ ਦੋ ਕਹਿੰਦੇ ਫੋਨ 'ਚ।
ਅੱਛਾ, ਪਾ ਦਿੰਦੇ ਪੈਨ, ਪਾ ਦਿੰਦੇ ਪੁੱਤ। ਉਹ ਦੇਖ ਤਾਂ ਸਹੀ ਇੱਧਰ ਹਾਂ, ਮੇਰਾ ਪੁੱਤ ਵੀਡੀਓ ਵਿੱਚ ਆ ਗਿਆ ਓਏ।
ਇਹ ਬਾਅਦ ਚ ਕਦੋਂ ਪਏ ਆ ਮਿਰਚਾਂ?
ਕਿਆ ਚੀਜ਼ ਆ? ਇਹਦਾ ਕੋਈ ਰੀਜਨ ਹੈ
ਇਹਦਾ ਜਿਹੜਾ ਤਾਂ ਮਰਜ਼ੀ ਪਾ ਦੇ। ਇਹ ਤੂੰ ਫਿਰ ਬਾਅਦ ਚ ਇਹਨੇ ਦਸ ਮਿੰਟ ਤੱਕ ਕਹਿਣਾ ਪੁਦੀਨਾ ਬਾਅਦ ਚ ਕਾਹਤੇ ਪਾਇਆ, ਫਿਰ ਉਹਦਾ ਦਸ ਮਿੰਟ ਬਾਅਦ ਚ ਕਹਿਣਾ ਤਾਂ ਨੂਣ ਬਾਅਦ ਚ ਕਾਹਤੇ ਪਾਇਆ।
ਯਾਰ, ਐ ਥੋੜਾ ਜਿਹਾ ਗੱਲ। ਹਾਂ, ਉਹ ਪਿੱਛੇ ਤੇ ਪਿੱਛੇ ਤੇ।
ਹਾਂ, ਲੂਣ ਦਰਅਸਲ ਮੇਰੇ ਹਿਸਾਬ ਨਾਲ ਪਹਿਲਾਂ ਪਾਉਣਾ ਚਾਹੀਦਾ।
ਹੂੰ, ਚਲੋ ਹੋ ਸਕਦਾ ਉਹ ਸਾਡੀ ਮਰਜ਼ੀ, ਆਪਣੀ ਮਰਜ਼ੀ ਆ।
ਹਾਂ ਆ ਪਾਇਆ ਆਇਆ ਪੁਦੀਨਾ, ਆਪਣੀ ਮਰਜ਼ੀ ਹੈ। ਚਟਣੀ ਕੁੱਟਣ ਦਾ ਸਭ ਦਾ ਆਪਣਾ ਆਪਣਾ ਢੰਗ ਆ।
ਜੇ ਹੋਰ ਕੋ ਕਹੇ ਵੀ ਤਾਂ ਬਾਲ ਕਾਤੇ ਪਹਿਲਾਂ ਪਵਾਏ ਆ, ਕਮੀਜ਼ ਕਾਤੇ ਨਹੀਂ ਪਾਈ, ਨਾ ਨਾ ਕਮੀਜ਼ ਕਾਤੇ ਪਹਿਲਾਂ ਪਾਈ ਆ ਤਾਂ ਨਿੱਕਰ ਕਾਤੇ ਪਹਿਲਾਂ, ਜਰਾਬਾਂ ਕਾਤੇ ਪਾਈਆਂ, ਇਹ ਇਹ ਕੋਈ ਗੱਲ ਮਾਇਨੇ ਨਹੀਂ ਰੱਖਦੇ। ਜਾਂ ਤਾਂ ਕਹਿ ਸਕਦਾ ਵੀ ਹਾਂ
ਮੈਨੇ ਗੱਲ ਇਹ ਹੈ ਵੀ ਇਹਦਾ ਰੀਜ਼ਨ ਇਹ ਹੈ ਵੀ ਜਿਹੜਾ ਲੂਣ ਨਾਲ ਉਹ ਛੇਤੀ ਕੁੱਟ ਜਾਂਦਾ।
ਪਾਣੀ ਪੂਣੀ ਦਾ ਜਿਹੜਾ ਸੁੱਕ ਜਾਂਦਾ, ਉਹ ਸੁੱਕ ਜਾਂਦਾ ਨਾ, ਸੁੱਕ ਜਾਂਦਾ ਨਾ, ਪਾ ਦੋ ਪਾ
ਹਾਂ,
ਪਾਣੀ ਛੱਡਦਾ ਹੁੰਦਾ ਨਾ ਕਿ
ਚੱਲ ਬੜੇ
ਲੂਣ ਛੱਡ ਦਿੰਦਾ ਨਾ
ਸੁੱਕਦਾ ਹੁੰਦਾ।
ਪਾ ਦੇ।
ਹੁੰਦਾ ਨਹੀਂ, ਛੇਤੀ ਕੁੱਟਿਆ ਜਾਂਦਾ ਹੁੰਦਾ।
ਹੋਰ ਦੱਸ, ਹੋਰ ਕਿਆ ਪਾਉਣਾ ਦੱਸ।
ਤੇਰੇ ਹਿਸਾਬ ਨਾਲ ਚੱਲਦੇ ਆ
ਅਸਲੀ ਅਸਲੀ
ਚੱਲ ਆ ਦਿੱਤੇ।
ਫਿਰ ਚੈੱਕ ਵੀ ਤਾਂ ਹੀ ਕਰਕੇ ਦੱਸਣਾ।
ਅਸਲੀ
ਰੋਟੀਆਂ ਲੱਗ ਗਈਆਂ ਮੈਨੂੰ ਲੱਗਦਾ ਪੱਕਣ ਅੰਦਰ।
ਪਹਿਲੀ ਗੱਲ ਤਾਂ ਜਿਹੜਾ ਬੰਦਾ ਚਟਣੀ ਬਣਾਉਂਦਾ ਨਾ,
ਅਸਲੀ ਹਿਸਾਬ
ਹੂੰ,
ਉਹਦੇ ਕੋਲ ਬੈਠ ਕੇ ਬੋਲਣਾ ਨਹੀਂ ਚਾਹੀਦਾ, ਕਿਉਂਕਿ ਜਿਹੜਾ ਉਹਦੇ ਹੱਥ 'ਚ ਹਥਿਆਰ ਹੈ ਨਾ,
ਹਾਂ
ਉਹ ਕਿਸੇ ਵੀ ਟਾਈਮ ਚੱਲਦਾ ਹੁੰਦਾ।
ਇਹ ਪੁਰਾਣਾ ਲੋਕ ਗੀਤਾਂ 'ਚ ਬਹੁਤ ਵਰਤਿਆ ਗਿਆ ਨਾ ਵੀ ਮੈਂ ਸੱਸ ਕੁੱਟਣੀ, ਹੁਣ ਕਿਤੇ ਦੋਸਤ ਕੁੱਟਣਾ ਨਵਾਂ ਲੋਕ ਗੀਤ ਨਾ ਬਣ ਜਵੇ,
ਹਾਂ, ਨਵਾਂ ਲੋਕ ਹੀ ਤੇਰਾ ਮਰ ਜਾ ਕਿਤੇ
ਇੱਕੀਵੀਂ ਸਦੀ ਦਾ ਲੋਕ ਗੀਤ ਵੀ ਕੋਟ।
ਘਰ ਬੁਲਾ ਕੇ ਫੋਨ ਕਰਿਆ, ਫਿਰ ਘੋਟਣਾ ਫੇਰ ਉਹਦੇ ਬਾਅਦ।
ਉਹ ਨਹੀਂ, ਉਹ ਅੱਜ ਕੱਲ੍ਹ ਦੇਖਣਾ ਨਾ ਬਹੁਤ ਵੀ ਸਮਾਜ ਦੇ ਵਿੱਚ ਵੀਡੀਓ ਚੱਲਦੀਆਂ ਵੀ ਘਰ ਵਾਲਾ ਡਰਮ 'ਚ ਪਾਤਾ ਐ ਹਨਾ, ਵੀ ਕਿਤੇ ਨਾ ਗੱਲ ਹੋਵੇ ਵੀ ਚਟਣੀ ਖਾਣ ਪਾਣ ਨੇ ਆਇਆ ਤਾਂ ਵੀ ਘੋਟਣੇ ਖਾ ਕੇ ਚਲੀ ਗਿਆ,
ਹਾਂ ਜਿਹੜਾ ਹੋਇਆ ਕਾਂਡ ਉਹ। ਹਾਂ
ਚਟਣੀ ਖਾਧੀ ਨਹੀਂ, ਘੋਟਣੀ ਖਾ ਲੈ।
ਵੀ ਘੋਟਣੇ ਨੂੰ ਵੀ ਤਾਂ ਚਟਣੀ ਲੱਗੀ ਹੋਈ ਸੀ।
ਹਾਂ,
ਆਹੋ, ਹੋਰ ਰੱਬਾ।
ਚਲੋ
ਇਹਦਾ ਦਾਣੇ ਦਾਣੇ ਪਰ ਮੋਹਰ ਆ, ਜਿਹਨੇ ਛਕਣਾ ਉਹਨੇ ਛਕੇ ਲੈਣਾ,
ਹਾਂ,
ਇਹ ਤਾਂ ਗੱਲ
ਕਿਸੇ ਆਨੇ ਬਹਾਨੇ।
ਮੈਨੂੰ ਦਾਦੀ ਕੁਲਵਿੰਦਰ ਲੇਟ ਹੋ ਗਿਆ ਸ਼ਾਇਦ, ਉਹਦੇ ਵਾਲੇ ਦਾਣੇ ਪਰ ਮੋਹਰ ਹੈ ਨਹੀਂ ਲੱਗੀ ਸੀ।
ਨਾ ਨਾ ਹਾਂ, ਮੈਂ ਗੱਲ ਹੋਈ ਉਹ ਪ- ਉਹ ਮੈਂ ਕਿਹਾ ਵੀ ਲੇਟ ਪੁੱਤ ਕਾਤੇ ਹੋ ਗਿਆ ਇੰਨਾ
ਮੈਂ ਤਾਂ ਆ ਜਿਹੜਾ ਉਹਦੇ ਟਾਈਮ ਨਾਲ
ਹੂੰ,
ਵੀ ਉੱਠਣ ਚ? ਕਹਿੰਦਾ ਵੀ ਚਾਚੇ ਰਾਤ ਕੁੜੀ ਰੋਂਦੀ ਰਹੀ, ਸੌਈ ਨਹੀਂ। ਫਿਰ ਹੋ ਜਾਂਦਾ ਹੈ ਛੋਟੇ ਜਵਾਕ ਕਰਕੇ ਹੋ।
ਜਵਾਕਾਂ ਨਾਲ ਹੋ ਜਾਂਦਾ।
ਥੋੜਾ ਪੈਂਦਾ ਫਿਰ ਨਿਆਣੇ ਨਿਆਣੇ
ਉਹ ਤਾਂ ਜੇ ਰੋਂਦੀ ਦੀ ਆ, ਸਾਡੇ ਵਾਲੀ ਕਿੱਧਰ ਗਈ?
ਰੀਤ
ਇਹ ਉਹੀ ਬਾਰਾਂ ਇੱਕ ਵਜਾ ਦਿੰਦੀ ਆ, ਹਟਦੀ ਨਹੀਂ, ਇੰਨੀ એનર્ਜੀ ਆਈ ਵੀ ਇਹਦੇ ਚ।
ਖੇਲਦੀ ਫਿਰੀ ਜਾਂਦੀ ਹੈ, ਕਦੇ ਇੱਧਰ ਕਮਰੇ 'ਚ, ਕਦੇ ਮੈਂ ਸੁੱਖੋ ਕੋਲ ਪੈਣਾ, ਕਦੇ ਪਾਪਾ ਕੋਲ ਪੈਣਾ, ਕਦੇ ਸਾਡੇ ਕੋਲ।
ਹਾਂ ਹਾਂ, ਬਸ ਉਧਰ
ਲੋ ਵੀ ਚਾਹ ਆ ਗਈ ਸਾਡੀ,
ਚਖੋ ਵੀ ਚਾਹ ਤੇ ਵੀ ਚਾਹ ਹੋਰ ਵੀ ਬਣਨੀ ਆਉਣੇ ਆ।
ਬੰਦੇ ਦੋ ਹੋਰ ਆ ਰਹੇ ਨੇ,
ਹਾਂ, ਸੋਨੂੰ ਕਾ ਗੱਲ ਹੋਈ?
ਆਊਗਾ ਤੁਹਾਨੂੰ।
ਉਹ ਤਕੜੀ ਪਲੈਨਿੰਗ ਹੁੰਦੀ ਲੱਗਦੀ
ਉਹਨੇ ਪੀਣੀ ਨਾਲ।
ਹਾਂ
ਚਾਹ ਨਾ ਮੰਗਾਓ ਜੀ, ਖਾਲੀ ਗਲਾਸ ਹੀ ਮੰਗਾ ਲਓ,
ਹਾਂ ਬਾਈ,
ਹਾਂ
ਚਾਹ ਜ਼ਿਆਦਾ ਚਾਹ ਨਹੀਂ ਹੈਗਾ, ਗਲਾਸ ਹੈਗਾ।
ਉਹ ਵੀ ਲਿਆ ਦਾ ਕਰਨ ਮਠਿਆਈ ਦਾ ਡੱਬਾ ਵੀ ਆਇਆ ਪੁੱਤ ਕੱਲ ਦਾ ਇੱਕ ਦੇਖੀ ਦਾ ਹੁੰਦਾ ਆ ਪਤਾ ਆਪਾਂ ਨੇ
ਹੈਗਾ ਹੈਗਾ। ਹਾਂ ਲਿਆ।
ਕੱਲ ਦਾ ਨਹੀਂ ਤਾਂ ਕਹਿਣਾ ਤੁਸੀਂ, ਐਂ ਕਹਿਣਾ ਤਾਂ ਤਾਜ਼ਾ ਲਿਆਇਆ ਸਵੇਰੇ।
ਤੁਹਾਡੇ ਕਰਕੇ
ਨਾ ਨਾ ਕੱਲ ਉਹ ਨਹੀਂ, ਉਹ
ਵੀ ਤੁਸੀਂ ਆਪਣਾ ਤਾਂ ਤਾਜ਼ਾ ਲੈ ਕੇ ਆਏ ਹੋਣੇ ਤੇ ਡੱਬਾ ਲੈ ਕੇ ਆਇਆ।
ਦਰਅਸਲ ਦਰਅਸਲ ਉਹਨਾਂ ਨੂੰ ਸਾਰਿਆਂ ਨੂੰ ਪਤਾ ਹੈ ਵੀ ਅਸੀਂ ਕੁਛ ਨਹੀਂ ਲੁਕਾਉਂਦੇ, ਕੁਛ ਨਹੀਂ ਕੱਟਦੇ ਵਿੱਚ ਦੇ, ਜੋ ਹੈ ਸਾਡੇ ਮੂੰਹ ਤੋਂ।
ਹਾਂ, ਤੇ ਡੱਬਾ
ਇਹ ਮੈਂ ਤਾਂ ਹਲਾ ਮੈਂ ਤਾਂ ਪੀਣੀ ਨਹੀਂ ਨਾ,
ਨਹੀਂ, ਬਾਈ ਨੇ ਨਹੀਂ ਪੀਣੀ ਹੈਗੀ, ਮੈਂ ਵੀ ਨਹੀਂ ਪੀਣੀ ਹੈਗੀ।
ਮੈਂ ਤਾਂ ਬਸ ਇੱਕ ਅੱਧੀ ਵਾਰ ਵਾਲਾ ਹੁੰਦਾ ਯਾਰ, ਬਸ ਬਹੁਤ ਮੁਸ਼ਕਲ ਵਾਲਾ।
ਮੇਰੇ ਇੱਕ ਅੱਧੀ ਵਾਰ, ਦੋ ਤੀਜੀ ਚੌਥੀ ਵਾਰ ਹੋ ਗਿਆ ਯਾਰ ਬੰਦ।
ਅੱਜ ਚੱਲ ਤੇਰਾ ਤਾਂ ਕੋਈ ਚੱਕਰ ਨਹੀਂ, ਹੁਣ ਤੇਰੇ ਤੇ ਜਿਹੜਾ ਹਾਂ
ਚੱਲ ਕੋਈ ਨਹੀਂ, ਫਿਰ ਚੱਲਦਾ, ਤੂੰ ਤਾਂ ਪੀਣੇ ਵਾਲਾ ਬੰਦਾ ਯਾਰ। ਅੱਛਾ ਕਿ ਰਸਗੁੱਲੇ ਜਾਮਣ
ਨਹੀਂ ਘੱਟ।
ਲਓ ਜੀ, ਜਾਮਣ ਚੱਕੋ ਜੀ।
ਚੱਕੋ।
ਜਾਮਣ ਚੱਕੋ ਤੇ ਪਾਰਟੀ ਆਰਡਰ ਲਾਤਾ, ਰਸਗੁੱਲਾ ਨਾ ਚੱਕ ਲਈ, ਭੁੱਲ ਭੁੱਲ ਕੇ ਕਿਤੇ।
ਹੂੰ, ਉਹ ਵੀ ਰੱਖਣਾ।
ਦੇਖੋ ਗੱਲ ਇਹ ਹੈ, ਨਹੀਂ ਉਹ ਗੰਨਾ ਗੰਨਾ ਚੂਪ ਰਿਹਾ ਜੀ।
ਉਹਨੂੰ ਵੀ ਦੇ ਦੇ, ਉਹਨੇ ਉਹ ਚੱਲ ਗੰਨਾ ਚੂਪ ਚੁੱਪ, ਗੰਨੇ ਦਾ ਆਨੰਦ ਲਓ, ਗੰਨੇ ਦਾ ਆਨੰਦ ਲਓ। ਨਹੀਂ ਪਤਾ ਮੈਂ ਨਹੀਂ ਲੈਣਾ। ਨਾਰਾਇਣ ਦੇ ਪਾਪਾ ਨੂੰ ਕਰ ਮੂਹਰੇ ਨੂੰ, ਨਾਲੇ ਕੌਲੀ ਬਾਟੀ 'ਚ ਪਾ ਲਿਆ ਉਹਨਾਂ ਨੂੰ, ਜੇ ਇੱਕ ਇੱਕ ਨਾਲੇ ਸਾਰਨਾ ਇਹਨਾਂ ਦਾ, ਜੇ ਵੱਧ ਖਾਣੇ ਵਾਲੇ ਵੀ ਹੋ ਸਕਦੇ ਆ।
ਨਹੀਂ ਪੁੱਤ, thank you. ਹੂੰ ਇਹ ਹਾਂ ਇਹ ਸਮਝਦਾ ਨਹੀਂ, ਮੈਂ ਕਹਿਣ ਲੱਗਿਆ ਤਾਂ ਮੈਂ ਕਿਹਾ ਚੱਲ ਕੋਈ ਨਹੀਂ,
ਪਤਾ ਨਹੀਂ ਬਚਾਉਣ ਦੇ ਚੱਕਰਾਂ 'ਚ ਫਿਰਦਾ ਵੀ ਬਚਾਏ ਲਵਾਂ
ਬਚਾ ਕੇ ਕੀ ਕਰਨੇ ਆ। ਕੱਲ੍ਹ ਦਾ ਤਾਂ ਇਹਨੇ ਹੱਥ ਨਹੀਂ ਲਾਇਆ, ਮੂੰਹ ਨਹੀਂ ਲਾਇਆ ਉਹਨੂੰ, ਯਾਰ ਇਹਨੂੰ ਪਤਾ ਹੀ ਨਹੀਂ ਹੋਣਾ ਫਿਰ।
ਨਾ। ਪਤਾ ਤਾਂ ਸਾਰਾ ਕੁਛ ਆ, ਹਰ ਅੱਧੇ ਘੰਟੇ ਬਾਅਦ ਤਾਂ ਫਰਿੱਜ ਖੋਲਦੇ ਆ ਜਾ ਕੇ ਵੀ ਵਿੱਚ ਕਿਆ ਆ ਗਿਆ, ਕਿਆ ਵਧਿਆ ਕਿਆ ਘਟਿਆ।
ਬੰਦਾ ਵਿਹਲਾ ਹੋ ਗਿਆ ਨਾ ਜਦ, ਮੁੜ ਕੇ ਰਸੋਈ 'ਚ ਨਹੀਂ ਜਾਊਗਾ, ਫਰਿੱਜ ਜਾ ਕੇ ਦੇਖ ਲੂੰਗਾ, ਜਾਂ ਦੇਖਣਾ ਨਹੀਂ ਵਿੱਚ ਕੁਛ ਆ ਗਿਆ ਫੇਰ ਆ ਕੇ ਬੈਠ ਜਾਊਗਾ। ਨਾਲੇ ਪਤਾ ਵੀ ਉੱਥੇ ਕੁਛ ਨਹੀਂ ਹੈਗਾ, ਫੇਰ ਜਾ ਕੇ ਖੋਲੂੰਗਾ।
ਹੂੰ
ਆਹੀ ਆਹੀ ਚੱਲੀ ਜਾਂਦਾ ਵਿਹਲੇ ਬੰਦੇ ਦਾ।
ਵਿਹਲੇ ਦਿਮਾਗ ਖਾਣ ਕੇ ਨਹੀਂ ਹੋ ਜਾਂਦਾ ਫਿਰ, ਆਹੀ ਕੁਛ ਚੱਲਦਾ ਰਹਿੰਦਾ।
ਜਾਂ ਤਿੰਨ ਚਾਰ ਵਾਰ ਹੋ ਲੈਂਦਾ ਫਿਰ ਪਤਾ ਲੱਗਦਾ ਤਿੰਨ ਚਾਰ ਵਾਰ ਵੀ ਫਰਿੱਜ ਜਿਹੜਾ ਕੁਛ ਹੈ ਨਹੀਂ, ਵੀ ਹੁਣ ਐਂ ਕਰਦਾ ਹੁਣ ਦੁਕਾਨ ਨੂੰ ਚੱਲਦੇ ਆ। ਦਰਅਸਲ ਚਟਨੀ ਬਣਾਉਂਦੇ ਬਣਾਉਂਦੇ ਸਾਨੂੰ ਗੱਲ ਕਰਦੇ ਆ ਜੀ ਆਪਾਂ। ਇਹ ਸਾਡੇ ਹੈਗੇ ਸੁਖਜਿੰਦਰ ਸਿੰਘ ਫੌਜੀ ਸਾਹਿਬ, ਰੋਪੜ ਤੋਂ ਆ, ਆਪਣੇ ਮਿੱਤਰ ਪਿਆਰੇ ਆ, ਤੇ ਇਹ ਇੱਕ ਚੰਗੇ ਰਾਈਟਰ ਵੀ ਨੇ, ਚੰਗੇ ਡਾਇਰੈਕਟਰ ਵੀ ਨੇ ਤੇ ਚੰਗੇ ਐਕਟਰ ਵੀ ਨੇ।
ਹੂੰ
ਤੇ ਸੁਦਾਗਰ ਨੂੰ ਤੁਸੀਂ ਪਹਿਲਾਂ ਹੀ ਸਾਰੇ ਜਣੇ ਜਾਣਦੇ ਹੋ, ਇਹ ਵੀ ਚੰਗਾ ਐਕਟਰ, ਚੰਗਾ ਡਾਇਰੈਕਟਰ, ਮਤਲਬ ਵਧੀਆ ਇਨਸਾਨਾਂ ਵਿੱਚ ਦੇ ਆਉਂਦੇ ਜਿਹੜੀ ਸਮਾਜ ਨੂੰ ਸੇਧ ਦੇਣੇ ਵਾਲੇ ਨੇ, ਉਹਨਾਂ ਦੀ ਲਿਸਟ ਦੇ ਵਿੱਚ ਆਉਂਦੇ ਨੇ। ਦੋ ਪਰਸਨ ਹੋਰ ਵੀ ਆ ਰਹੇ ਨੇ, ਉਹ ਵੀ ਇਸ ਫੀਲਡ ਦੇ ਨਾਲ ਹੈਗੇ ਨੇ ਜੁੜੇ ਹੋਏ। ਤੇ ਗੱਲ ਇੱਦਾਂ ਜੀ, ਅਸੀਂ ਹੁਣ ਇੱਕ ਪ੍ਰੋਜੈਕਟ ਲੱਗੇ ਹਾਂ ਕੋਈ ਸ਼ੁਰੂ ਕਰਨ ਪੋਜ਼ੀਟਿਵ ਟਾਕ ਦੇ ਉੱਪਰ, ਜਿਹਦੇ ਜਿਹਦੇ ਸੰਬੰਧ ਦੇ ਵਿੱਚ ਸਾਡੀ ਇੱਕ ਦੋ ਮੀਟਿੰਗਾਂ ਪਹਿਲਾਂ ਹੋ ਚੁੱਕੀਆਂ ਤੇ ਅੱਜ ਫਾਈਨਲ ਮੀਟਿੰਗ ਹੈ, ਤੇ ਕੁਛ ਖਾਸ ਕਰਨੇ ਦੀ ਸੰਭਾਵਨਾ ਬਣ ਰਹੀ ਹੈ। ਖਾਸ ਕਰਨਾ, ਖਾਸ ਅਤੇ ਵਧੀਆ, ਜਿਹਦੇ ਨਾਲ ਸਮਾਜ ਨੂੰ, ਕੋਈ ਨਿਆਣਿਆਂ ਨੂੰ ਜਾਂ ਕਿਤੇ ਵੀ ਲਾ ਲਓ ਵੀ ਚੰਗੀ ਸੇਧ ਮਿਲ ਸਕੇ।
ਖਾਸ ਤੇ ਵਧੀਆ।
ਹੂੰ
ਉਸ ਸੰਬੰਧ ਦੇ ਵਿੱਚ ਕਈ ਸਟੋਰੀਆਂ ਨੇ ਸਾਡੇ ਕੋਲ, ਤੇ ਜਲਦ ਹੀ ਇੱਕ ਸਟੋਰੀ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ ਪੋਜ਼ੀਟਿਵ ਟਾਕ ਦੇ ਉੱਪਰ, ਤੇ ਥੋੜ੍ਹੇ ਦਿਨਾਂ ਦੇ ਵਿੱਚ ਵਿੱਚ ਅੱਜ ਉਹਦਾ ਉਸ ਸਕ੍ਰਿਪਟ ਦੇ ਸੰਬੰਧੀ ਗੱਲਬਾਤ ਕਰਨੀ ਹੈ।
ਅੱਜ ਮੰਥਨ ਕਰਾਂਗੇ ਉਹਦਾ, ਮਤਲਬ
ਹਾਂ, ਉਹਦੇ ਕੋਈ ਸ਼ੂਟ ਕਦੋਂ ਰੱਖਣਾ ਹੈ, ਉਹਦੇ ਸੰਬੰਧ ਦੇ ਵਿੱਚ ਅੱਜ ਇੱਕ ਮੀਟਿੰਗ ਹੈ। ਪਹਿਲਾਂ ਰੱਖੀ ਸੀ ਮੀਟਿੰਗ ਇਹ ਹੋਰ ਪਾਸੇ, ਪਰ ਬਟ ਕੋਈ ਸਬੱਬ ਇਹੋ ਜਿਹਾ ਬਣ ਗਿਆ ਵੀ ਮਹਾਂ ਵੀ ਚੱਲ ਉੱਥੇ ਘਰੇ ਆ ਜਾਓ, ਵੀ ਘਰੇ ਆਪਾਂ ਮੀਟਿੰਗ ਕਰ ਲੈਂਦੇ ਹਾਂ।
ਮੂੰਹ ਮਿੱਠਾ ਕਰ ਲਾ।
ਤੇ ਉਹਦੇ ਲਈ ਕਾਫੀ ਕੁਛ ਹੈਗਾ ਏ, ਕੀ ਕੀ ਕੁਝ ਅਸੀਂ ਕਰਨਾ ਪੋਜ਼ਿਟਿਵ ਟਾਕ ਤੇ ਸਾਡੀ ਇੱਕ ਵੀਡੀਓ ਪਾਵਾਂਗੇ, ਉਹਦੇ ਪੋਡਕਾਸਟ ਟਾਈਪ, ਉਹਦੇ ਵਿੱਚ ਫਿਰ ਆਪਾਂ ਤੁਹਾਨੂੰ ਸਾਰੀ ਜਾਣਕਾਰੀ ਜਮਾ ਸਾਂਝੀ ਕਰਨ ਦੀ ਕੋਸ਼ਿਸ਼ ਕਰਾਂਗੇ ਵੀ ਸਾਡਾ ਮੇਨ ਮਕਸਦ ਹੈ ਕੀ, ਵੀ ਕੀ ਅਸੀਂ ਚਾਹੁੰਦੇ ਆ ਉਹ ਚੈਨਲ ਤੇ ਕੀ ਦਿਖਾਈ। ਤੇ ਜਦੋਂ ਚੈਨਲ ਮਤਲਬ ਇਹ ਬਣਾਇਆ ਸੀਗਾ ਪੋਜ਼ਿਟਿਵ ਟਾਕ, ਤਾਂ ਉਹੀ ਚੀਜ਼ਾਂ ਸੋਚ ਕੇ ਬਣਾਇਆ ਸੀਗਾ ਵੀ ਕਿਆ ਦਿਖਾਉਣਾ, ਉਹੀ ਚੀਜ਼ਾਂ ਹੁਣ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਜਿਸ ਮਕਸਦ ਦੇ ਨਾਲ ਉਹ ਬਣਾਇਆ ਸੀਗਾ ਚੈਨਲ।
ਹੂੰ
ਤੇ ਬਾਕੀ ਦੇਖਦੇ ਹਾਂ ਹੁਣ ਵੀ ਅੱਗੇ ਕਿਆ ਪਲਾਨ ਹੈ, ਕਿਵੇਂ ਚੱਲੂਗੀ ਗੱਲਬਾਤ। ਹਾਲ ਸਾਡੇ ਮੈਂਬਰ ਹੋਰ ਆਏ ਨਹੀਂ ਹੈਗੇ। ਤੇ ਸਾਡੇ ਵੀਰ ਆ, ਹਾਸੀ ਮਜ਼ਾਕ ਵੀ ਬਹੁਤ ਕਰਦੇ ਨੇ, ਸਿਆਣੀਆਂ ਗੱਲਾਂ ਵੀ ਬਹੁਤ ਕਰਦੇ ਨੇ ਇਹ। ਇਹ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਪੋਜ਼ਿਟਿਵ ਟਾਕ ਤੇ ਜਦੋਂ ਵੀਡੀਓਜ਼ ਬਣੂਗੀ, ਹਾਂ ਜਦੋਂ ਬਣੂਗੀਆਂ ਪੈਣਗੀਆਂ, ਤਾਂ ਤੁਸੀਂ ਆਪੇ ਹੀ
ਪਾ ਦੇਵਾਂ?
ਡੈਡੀ, ਇਹ ਆਲੂ ਇਹਦੇ ਚ ਕਲਰ ਨਹੀਂ ਹੈਗਾ।
ਹਰ ਇੱਕ ਬੰਦੇ ਦੀ ਜੱਜਮੈਂਟ ਲਾ ਲਓਗੇ। ਕਿਆ ਨਹੀਂ ਹੈਗਾ?
ਪਤਾ ਨਹੀਂ ਕਿਆ ਟੋਕਤਾ ਨੇ।
ਕਲਰ ਕਲਰ
ਪਰ ਤੂੰ ਜਿੱਦਾਂ ਕੱਢ ਕੇ ਨਹੀਂ ਗਿਆ ਕਲਰ, ਕਿਹੜਾ ਕਲਰ ਪਤਾ ਨਹੀਂ ਕਿਆ ਦੇਖ ਲਿਆ ਨੇ।
ਚਲ ਕੋਈ ਨਹੀਂ, ਇਹਦੇ ਵਿੱਚ ਦੇਖ ਲਿਆ ਵੀ ਕੋਈ ਜੇਕਰ ਨਾ ਪਿਆ ਪਿਆ ਗਰਭਾ ਜਾਂਦਾ ਹੁੰਦਾ, ਮਾੜਾ ਜਿਹਾ ਰੰਗ ਹੋ ਹੋ ਜਾਂਦਾ, ਉਹ ਸਿਸਟਮ ਦੇ ਵਿੱਚ ਪੈ ਗਿਆ ਇਹ।
ਹੂੰ
ਕਲਰ ਦੇਖ ਥੱਲੇ ਪਿਆ ਹੋਇਆ।
ਵਾਹਿਗੁਰੂ ਸਤਨਾਮ, ਦੇਖੀ ਜਾਊਗੀ।
ਬਣ ਗਈ। ਦੇਖਣਾ ਦਿਖਾਉਣਾ ਕਿਆ, ਅਚਾਰ ਨਹੀਂ ਆਇਆ ਹਾਲ।
ਅਚਾਰ ਲੈ ਕੇ ਆਓ ਅੰਬ ਦਾ। ਕਰਨ ਕਰਨ ਵੀਰ।
ਮੈਂ ਕੀ ਖਾ ਲਾ
ਉਹ ਵੀ ਵਿੱਚ
ਹਾਂ ਹਾਂ, ਤਾਂ ਤਾਂ ਹੀ ਤਾਂ ਟੇਸਟ ਬਣਨਾ ਇਹਦਾ ਯਾਰ, ਹੱਦ ਹੋ ਗਈ।
ਅੰਬ ਦਾ ਅਚਾਰ ਪਾ ਅੰਬ ਦੇ ਅਚਾਰ ਦੇ ਦੇ
ਜੇ ਅੰਬ ਹੁੰਦੇ
ਲੜ ਦੇ ਤੇ
ਤਾਂ ਅੰਬ ਪਾ ਦੇਣਾ ਤਾਂ ਵਿੱਚ।
ਦੋ ਅੰਬ ਪਾਉਣ ਦਾ, ਹੁਣ ਅਚਾਰ ਪਾ ਲਾ ਵਿੱਚ ਬਸ। ਉੱਥੇ ਕਿਆ ਗੁਠਲੀ ਪਾਉਣੀ ਹੈ ਇੱਕ, ਜਿਹਨੇ ਟੇਸਟ ਲਿਆਉਣਾ ਖੱਟੇ ਦਾ।
ਹੁਣ ਅਚਾਰ ਪਾ ਲਾ। ਥੋੜਾ ਜਿਹਾ ਨਾਰਮਲ ਦਾ ਵਿੱਚ ਖੱਟੇ ਦਾ ਟੇਸਟ ਆ ਜਾਣਾ ਬਸ, ਹੋਰ ਕਿਆ ਹੁਣ।
ਅੱਜ ਨਵੀਂ ਚੀਜ਼ ਮਿਲੂਗੀ, ਫਿਰ ਟੇਸਟ ਕਰਿਓ ਵੀ ਤੁਸੀਂ, ਮੈਂ ਵੀ ਖਾਊਂਗਾ ਇੱਕ ਰੋਟੀ, ਤੁਸੀਂ ਵੀ ਦੋ ਦੋ ਖਾਇਓ, ਪਤਾ ਲੱਗ ਜਾਣਾ ਹੁੰਦਾ। ਐਨੇ ਚ ਖੁਸ਼ਬੂ ਆਉਣ ਲੱਗ ਗਈ ਹੁਣ ਦੀ।
ਪੁਦੀਨੇ ਦੀ ਖੁਸ਼ਬੂ ਆਉਣ ਲੱਗ ਗਈ।
ਹੂੰ
ਚੱਲ ਕੋਈ ਨਹੀਂ। ਹਾਂ
ਜਿਹੜੇ ਬਾਬੇ ਦੇ ਲੱਗੇ ਪਏ ਲਗਾਠ,
ਪਾਣੀ
ਹਾਂ,
ਕੱਚਿਆਂ ਦੀ ਚਟਨੀ ਵੀ ਬਣ ਜਾਂਦੀ, ਪੱਕੇ ਵੀ ਖਾ ਹੋ ਜਾਂਦੇ।
ਉਹਦੇ ਪੁੱਤ ਉਹ ਤਸਲੇ 'ਚ ਪਾਣੀ ਛੱਡਿਆ ਵਾ ਉਹਦੇ 'ਚ,
ਲਖਾਟ ਨਹੀਂ
ਛੋਟੇ ਜਿਹੇ ਤਸਲੇ ਵਿੱਚ ਆ ਪਾਣੀ।
ਉੱਥੇ, ਲਖਾਟ ਕਿੱਥੇ ਦੇਖ ਰਹੇ ਉੱਥੇ?
ਬਾਲਟੀ 'ਚ ਵੀ ਆ।
ਲਗਾਠ ਉੱਪਰ ਲੱਗੇ ਪਏ, ਐਡਾ ਬੜਾ ਬੂਟਾ ਲੱਗਿਆ ਹੋਇਆ।
ਮੈਂ ਨੀ ਦੇਖਿਆ, ਤੂੰ ਪਤਾ ਨਹੀਂ ਪੀਲੇ ਪੀਲੇ ਰੰਗ ਦੇ ਹੁੰਦੇ ਆ।
ਹਾਂ।
ਆ ਪੁੱਤ ਉਹ ਤਸਲੇ 'ਚ ਵੀ ਪਾਣੀ ਉੱਧਰ ਵੀ ਆ
ਕਿੰਨੇ ਦੇ ਲੱਗੇ ਵੇ ਉੱਥੇ, ਤੋੜ ਕੇ ਲਿਆ ਕੇ ਨਿਆਣਿਆਂ ਨੂੰ ਖੜਾ ਆਪਣੇ ਉਹਦੇ ਕੋਲ ਤੇ ਉੱਥੇ ਦੇ ਮ- ਮੰਡ ਵਿੱਚ ਤੇ ਲਿਫਾਫਾ ਭਰ ਲਿਆ।
ਵਾਧੂ।
ਹਾਂ, ਉਹੀ ਲਗਾਠ।
ਹਾਂ ਹਾਂ, ਆਹ ਢਾਈ ਤਿੰਨ ਸੌ ਰੁਪਏ ਕਿੱਲੋ ਮਿਲਦੇ ਆ ਰੋਪੜ।
ਹੂੰ। ਹਾਂ, ਉਹ ਜਿਹੜੇ ਆਪਣੇ ਨਾਲ ਗਏ ਨੇ ਬਾਬੇ ਦੇ, ਇਹਨਾਂ ਦੇ ਕੋਈ ਜਵਾਈ ਜੂਈ ਦਾ,
ਹਾਂ
ਹਾਂ, ਆ ਟੁੱਟੀ ਖੋਲਾ।
ਹਾਂ
ਉਹਨਾਂ ਨੇ ਬਹੁਤ ਤੋੜੇ।
ਹਾਂ
ਹੈਂ
ਉਹਨਾਂ ਚੰਗੇ ਲਿਫਾਫਾ ਭਰ ਕੇ ਲੈਂਦਾ। ਕਹਿੰਦਾ ਕੱਚੇ ਵੀ ਤੋੜ ਲਿਓ, ਕਹਿੰਦੇ ਜੇ ਕੱਚੇ ਜਿਹੜੇ ਅਸੀਂ ਚਟਨੀ ਬਣਾ ਲੈਣੀ
ਹਨਾ ਉਹ ਹੂੰ ਪੱਕੇ
ਆਪਾਂ ਆਪਾਂ ਚਿੱਬੂ ਲਿਆਈ,
ਵੀ ਅੰਬ ਪੱਕ।
ਪੀਲੇ ਪੀਲੇ ਰੰਗ ਦੇ।
ਹਾਂ, ਪੀਲੇ ਪੀਲੇ ਖਾਣ।
ਅਚਾਰ ਲਿਆਂਦਾ ਚਿੱਬੂ ਨੇ।
ਚੱਲ ਆਈ ਚਾਰ,
ਓ ਮੇਰਾ ਪੁੱਤ ਬੱਬਰ ਜੇਰ ਲਾ ਲੈ ਜਾ ਮੰਮਨ ਦਿਆ, ਜਾਓ ਭੱਜੋ।
ਖਿੱਚ ਕੇ ਰੱਖੋ ਕੰਮ ਨੂੰ।
ਬਈ ਦੇਖੋ ਚਟਣੀ ਵੀ ਕੋਈ ਸੌਖੀ ਜੀ ਗੱਲ ਨਹੀਂ ਹੈਗੀ। ਆਪਾਂ ਜਨਾਨੀਆਂ ਨੂੰ ਵੀਹ ਗੱਲਾਂ ਬੋਲ ਦਿੰਦੇ ਆ। ਆਜੋ ਫੌਜੀ ਸਾਹਿਬ ਇੱਧਰ। ਆਪਾਂ ਬੋਲ ਦਿੰਦੇ, ਹੁਣ ਆਪਾਂ ਨੂੰ ਮੈਨੂੰ ਲੱਗਦਾ ਵੀ ਵੀਹ ਮਿੰਟ ਤਾਂ ਹੋ ਚੱਲੇ, ਹਾਲਾਤ ਵਿੱਚ ਅੱਧੀ ਹੋਈ ਹੈ ਇਹ।
ਹੂੰ
ਮੇਰੇ ਬਾਰੇ ਤਾਂ।
ਕੰਮ ਕੋਈ ਵੀ ਹੈਗਾ ਟਾਈਮ ਤਾਂ ਲੰਬਾ।
ਹਾਂ, ਜੇ ਰੂਹ ਨਾਲ ਬਣਾਓ ਫਿਰ ਗੱਲ ਸਵਾਦ ਇਹ ਚ ਸਵਾਦ ਵਾਲੀ ਬਣਦੀ ਚੀਜ਼। ਜੇ ਫਾਹਾ ਵੱਢਣਾ ਹੁਣ ਤਾਂ ਗਰੰਡਰ 'ਚ ਆ ਕੇ ਉਹਦੇ 'ਚ ਪਾਉਂਦੇ ਦੋ ਕਰ ਚੱਲ ਚਟਣੀ ਤਿਆਰ।
ਇਹ ਫਿਰ ਉਹ ਚਟਨੀ ਬਣਦੀ ਨਹੀਂ ਆਹ ਚੀਜ਼ ਵਧੀਆ ਬਣਨੀ।
ਹਾਂ, ਇਹਦੇ ਨਾਲ ਹੁਣ ਸਾਰਾ ਕੁਝ ਮਿਕਸ ਹੋ ਜਾਣਾ। ਆ ਪਤਾ ਵੀ ਅਰਕ ਵਿੱਚ।
ਯਾਰ ਆਪਣੇ ਪੁਰਾਣੀਆਂ ਬੁੜੀਆਂ ਸੀਗੀਆਂ ਵੀ ਬੇਬੇ ਰਾਹੀਂ ਹੋ ਗਿਆ, ਸਾਡੀ ਬੀਬੀ ਰਾਹੀਂ ਹੋ ਗਈਆਂ, ਉਹਨਾਂ ਨੇ ਕਿਆ ਕਰਨਾ, ਵਿੱਚੇ ਪਿਆਜ਼, ਵਿੱਚੇ ਲਸਣ, ਵਿੱਚੇ ਹਲਦੀ, ਵਿੱਚੇ ਜੀਰਾ, ਵਿੱਚੇ ਮਗਲਮ, ਸਾਰਾ ਕੁਝ ਪਾ ਕੇ ਕੁੱਟ ਦਿੰਦੀਆਂ ਸੀਗੀਆਂ ਉਹ।
ਹੂੰ।
ਅਸੀਂ ਸਾਡੇ ਮੈਂ ਵੀ ਦੇਖਿਆ ਤੜਕਾ ਲੱਗਦਾ ਵਿੱਚੇ ਪਿਆਜ਼, ਹਲਦੀ ਵੀ ਵਿੱਚ ਪਾ ਜਾਂਦੀ, ਹਲਦੀ ਹਲਦੀ ਪੀਸੀ ਵੀ ਹੈ, ਹਲਦੀ ਪੀਸੀ ਵੀ ਹੈ,
ਹਾਂ, ਸਾਰਾ ਕੁਝ, ਕੋਈ ਮਸਾਲਾ ਛੱਡਣਾ ਹੀ ਨਹੀਂ, ਬਸ ਉਹ ਤਾਂ ਤੇਲ ਗਰਮ ਹੋਇਆ ਬਸ ਚੱਕ ਕੇ ਸਾਰਾ ਵਿੱਚ ਪਾ ਕੇ ਖੁਰ ਜਿਹਾ ਕਰਿਆ ਔਰ ਵਧੀਆ ਵਧੀਆ ਸਬਜ਼ੀ ਬਣਦੀ ਸੀ।
ਬਸ ਤੜਕਾ ਲੱਗ ਗਿਆ।
ਹੁਣ ਤਾਂ ਸਾਰਾ ਕੁਝ ਅਲੱਗ ਅਲੱਗ ਪੈਂਦਾ, ਪਹਿਲਾਂ ਪਿਆਜ਼ ਭੁੰਨੀ ਜਾਓ ਜੀ, ਫਿਰ ਜੀਰੇ ਨੂੰ ਅਲੱਗ ਭੁੰਨੋ ਜੀ, ਇਹ ਕਰੋ ਉਹ ਕਰੋ, ਖਾਸਾ ਕੁਝ ਹੁੰਦਾ।
ਆਪਾਂ ਅਲੱਗ ਅਲੱਗ ਹੁੰਦੇ
ਅਸਲ ਤਾਂ ਹੁਣ ਇੱਕ ਆਪਾਂ ਗਲਤੀ ਕਰ ਗਏ ਉਹਦੇ 'ਚ।
ਹੂੰ
ਚੱਲ ਕੋਈ ਨਹੀਂ,
ਕਿਆ ਹੋ ਗਿਆ?
ਇਹਦੇ ਪੱਤੇ ਪੱਤੇ ਪਾਉਣ ਦੇ ਜਿਹੜੇ ਡੱਕੇ ਸੁੱਕ ਗਏ ਉਹਨਾਂ ਨੇ ਕਿਤੇ ਰਗੜੇ 'ਚ ਰਗੜਾ 'ਚ ਆਉਣਾ ਨਹੀਂ ਹੈਗਾ।
ਉਹ ਰਗੜਾਈ 'ਚ ਨਹੀਂ ਆਉਣਾ, ਕੱਢ ਦੇਣੇ ਆਪਾਂ ਨੇ ਬਸ ਉਹ।
ਉਹ ਤਾਂ ਜਿਹਦੇ ਕੋਲ ਆਈਗਾ ਕੱਢੀ ਜਾ ਭਾਈ, ਤੁਹਾਨੂੰ ਪਹਿਲਾਂ ਕਹਿ ਦਿੰਦੇ ਆ।
ਚੱਲ ਚਮਚਾ ਲੈ ਚਮਚਾ।
ਨਹੀਂ ਉਹ ਗੱਲ ਨਹੀਂ, ਤੂੰ ਗੱਲ ਤਾਂ ਸਮਝ ਨਾ। ਜਦ ਆਪਾਂ ਉਹ ਬਣਾਉਂਦੇ ਹੁੰਦੇ, ਬੈਂਗਣ ਬਣਾਉਂਦੇ ਹੁੰਦੇ, ਬੈਂਗਣਾਂ ਦਾ ਪਾੜ ਕੇ ਨਹੀਂ ਪਾ ਦਿੰਦੇ ਵਿੱਚ, ਬਾਅਦ ਵਿੱਚ ਐਂ ਕੱਢਦੇ ਹੁੰਦੇ ਬਾਹਰ ਨੂੰ।
ਹੂੰ।
ਕਰ ਲਾ ਫੋਨ ਫੋਨ ਮਾੜਾ ਜਿਹਾ ਉਹਨੂੰ
ਮੈਂ ਤਾਂ ਫੋਨ ਕਰਨ ਜੋਗਾ ਹੈ ਨਹੀਂ।
ਸਹੀ। ਉਹ ਹਾਂ ਸੱਚ, ਤੇਰੇ ਕੋਲ ਫੋਨ ਹੀ ਕਰਾਂ ਪਿਆ ਸੱਚ।
ਮੈਂ ਤਾਂ ਸ਼ਕ ਸ਼ਕਤੀਮਾਨ ਵਾਂਗੂ ਜਿਵੇਂ ਗੀਤਾ ਵਿਸ਼ਵਾਸ ਸ਼ਕਤੀਮਾਨ ਨੂੰ ਅੰਤਰ ਧਿਆਨ ਹੋ ਕੇ ਕਹਿੰਦੀ ਹੁੰਦੀ ਸ਼ਕਤੀਮਾਨ ਕਿੱਥੇ ਆ, ਮੈਂ ਤਾਂ ਉਦਾਂ ਕਰਦਾ ਤਾ ਮੈਂ ਕੁਲਵਿੰਦਰ ਨੂੰ।
ਮੈਂ ਰਾਤ ਧਿਆਨ ਹੋ ਕੇ ਕਹਿ ਦਿੰਦਾ ਕਿ
ਹਾਂ ਵੀ ਆ ਜਾ।
ਇਹਦਾ ਫੋਨ ਹੈਗਾ ਜੀ ਘਰਾਂ। ਮੈਂ ਲਾਇਆ ਦਿਮਾਗ ਵੀ ਇਹ ਕਿੱਥੇ ਹੋ ਸਕਦਾ। ਫਿਰ ਮੈਂ ਉਹਨਾਂ ਦੇ ਕਿਸੇ ਟੱਬਰ ਨੂੰ ਫੋਨ ਕਰਿਆ, ਉਹ ਕਹਿੰਦੇ ਵੀ ਹਾਂ ਜੀ ਇੱਥੇ ਹੀ ਹੋ ਜੀ, ਗੱਲ ਕਰੋ ਜੀ।
ਦਰਅਸਲ ਨਾ ਫੋਨ ਫਿਰ ਨਿਆਣਿਆਂ ਦਾ ਸਕੂਲ ਦਾ ਕੰਮ ਵੀ ਆਉਂਦਾ ਏ ਤਿੰਨਾਂ ਦਾ, ਤਾਂ ਕਰਕੇ ਫੋਨ ਘਰ ਛੱਡਣਾ ਪੈਂਦਾ।
ਹੂੰ ਠੀਕ ਹੈ।
ਵੀ ਆਈ ਨਹੀਂ, ਆਈ ਨਹੀਂ।
ਨਹੀਂ ਤਾਂ ਮੈਂ ਵੀ ਕੁੱਟ ਕੇ ਰੱਖ ਲਿਆ ਕਰਾਂ।
ਹੂੰ, ਇਹ ਤਾਂ ਰੱਖ ਲੈ ਤੂੰ ਤਾਂ।
ਹੂੰ
ਉਹ ਕੁਲਵਿੰਦਰ ਨੂੰ ਕਰਦਾ, ਕਿਹਨੂੰ ਕਰਦਾ ਤੇ ਤੁਹਾਨੂੰ?
ਇਹ ਤਾਂ ਮੈਂ ਸੋਨੂ ਨੂੰ ਕਰਿਆ ਤਾ, ਕੁਲਵਿੰਦਰ ਵੀ ਕਰਾਂ।
ਹਾਂ ਕਰੀ ਤਾਂ ਦਸ ਪੰਦਰਾਂ ਮਿੰਟ ਦਾ ਟਾਈਮ ਦਿੱਤਾ ਤਾਂ ਤੁਸੀਂ ਟਾਈਮ ਦੇ ਕਦੋਂ ਪਾਬੰਦ ਹੋਵੋਗੇ?
ਟਾਈਮ ਦੇ ਦਰਅਸਲ ਨਾ ਜਿਹੜਾ
ਕਹੇ ਇਹ ਸ਼ਬਦ ਸਾਰੇ ਨੇਤਰ ਦੇ ਹੈਗੇ ਜਿਹੜੇ ਮੈਂ ਬੋਲ ਗਿਆ।
ਦਰਅਸਲ ਨਾ ਜਿਹੜਾ ਥੀਏਟਰ ਬਹੁਤ ਗੱਲਾਂ ਸਿਖਾਉਂਦਾ, ਪਰ ਇਹ ਥੀਏਟਰ ਦੇ ਵਿੱਚ ਇਹ ਗੱਲਾਂ ਸਿੱਖੀਆਂ ਨਹੀਂ।
ਦੇਖੋ ਜੀ, ਤੁਸੀਂ ਆਏ ਨਹੀਂ ਹੈਗੇ ਇੱਥੇ।
ਰਾਜੂ ਨੇ ਨਾ ਸਭ ਨੂੰ ਟਾਈਮ ਦੇਣਾ।
ਦੋ ਮਿੰਟ ਚ ਆ ਗਏ। ਮੰਗਵਾਉਣਾ ਤਾਂ ਨਹੀਂ ਬਾਈ?
ਨਹੀਂ।
ਹੈਲੋ, ਸ਼ਗਨ ਵਾਲਾ ਲਿਫਾਫਾ ਲਿਆਈ। ਉਹ ਕਹਿੰਦੇ ਬਾਈ ਕਹਿੰਦਾ ਸ਼ਗਨ ਪਾ ਕੇ ਦੇਣਾ, ਤੈਂ ਦੇਣਾ ਤਾਂ ਹੀ ਲੈ ਕੇ ਆਉਣਾ। ਜਦ ਜਿਹੜਾ ਉਹ ਐ ਥੋੜੀ ਬੰਦਾ ਸ਼ਗਨ ਵਾਲਾ ਲਿਫਾਫਾ ਹੋਰ ਲਿਆਉਂਦਾ ਕੋਈ। ਛੇਤੀ ਆ ਜਾ ਫਿਰ। ਹਾਂ, ਹਾਲੇ ਤਾਂ ਲਾਡੂ ਹੀ ਕਹਿੰਦਾ,
ਅੱਛਾ ਉਹ ਲਾਡੋ ਕਹਿ ਰਿਹਾ ਆਓ ਇਹਦਾ ਉਹਦਾ।
ਮਤਲਬ ਘਰੇ ਆ।
ਭਾਈ ਸਾਹਿਬ ਡਾਇਲੌਗ ਸੁਣਾ ਦੇ ਫਿਰ।
ਹਾਂ, ਡਾਇਲੌਗ ਸ਼ੁਰੂ।
ਉਹਦੇ ਵਾਲਾ ਡਾਇਲੌਗ ਸੁਣਾ ਦੇ, ਉੱਚੀ ਦੇਣੀ ਆਏ ਵਾਲਾ। ਉਹ ਦੇਖੋ, ਉਹਦੇ ਵੀਰ ਜੀ ਕਰਨ ਵੀਰ ਜੀ ਬੈਠੇ ਆ ਉਹਦੇ ਨਾਲ ਦੇ ਛੋਟੇ ਜਿਹੇ ਦੀਦੀ, ਤੈਨੂੰ ਕਿਹਾ ਤਾ ਨਾ ਮੈਂ ਛੋਟੇ ਜਿਹੇ ਛੋਟੇ ਜਿਹੇ ਦੀਦੀ ਹੋਊਗੇ ਤੇ ਬੇਬੀ ਹੋਊਗੇ।
ਹਾਂ
ਹੂੰ
ਇਹ ਸੇਮ ਡਿੱਟੋ ਆ ਫੌਜੀ। ਅਸੀਂ ਇੰਨਾ ਕੇ ਗੋਦੀ ਚੱਕਿਆ
ਫੌਜੀ ਵੀ ਹਾਂ, ਆਹੀ ਕੁਛ ਆ।
ਇਹ ਹੀ
ਹੋਇਆ ਇਹ। ਮੈਂ
ਨਹੀਂ, ਥੋੜਾ ਜ਼ਿਆਦਾ ਨਹੀਂ ਕਹਿ ਗਿਆ ਤੂੰ?
ਨਹੀਂ ਨਹੀਂ
ਮੈਂ ਤੀਜੀ ਕਲਾਸ ਚ ਦਾ ਜਦ ਇਹ ਗਿਆਰਵੀਂ ਬਾਰ੍ਹਵੀਂ ਚ ਤੇ
ਇਹ
ਹਾਂ, ਇਹ ਐਡਾ ਕੀ ਹੁੰਦਾ ਦਾ,
ਇਹ ਇੱਕਣੇ ਮੈਨੂੰ ਚੱਕ ਕੇ ਘੁਮਾਉਂਦੇ ਹੁੰਦੇ ਤੇ ਨਾਟਕ ਕਰਦੇ ਹੁੰਦੇ ਤੇ।
ਇਹਨੇ ਇਹਨੇ ਚਾਦਰਾ ਲਵਾਇਆ ਦਾ ਹੁੰਦਾ ਦਾ
ਉਹ ਜਾਨ ਨਾ ਦੱਸ, ਇੰਨੇ ਕਿਤੇ ਚਾਦਰਾ ਲਾ ਲਿਆ, ਗੱਲਾਂ ਦੇਖ ਲੈ ਇਹਦੀਆਂ।
ਨਾ ਹੈ ਐਡਾ ਕੀ ਹੁੰਦਾ ਦਾ ਇਹ।
ਹਾਂ, ਉਹ ਨਹੀਂ, ਐਡੇ ਤਾਂ ਹੈਗਾ ਤਾਂ ਤੂੰ ਵੀ ਤਾਂ।
ਉਹ ਉਹ ਬੌਨਾ ਦਾ ਬੌਨਾ ਦਾ ਵਧਿਆ ਬਾਅਦ ਚ, ਪਹਿਲਾਂ ਇੰਨਾ ਕਿ ਦਾ
ਨਹੀਂ ਨਹੀਂ,
ਉਹ ਅਸਲ 'ਚ ਪਤਾ ਕਿਆ ਗੱਲ ਹੈ, ਇਹ ਇਹ ਕਹਿੰਦਾ ਵੀ ਜਦ ਇਹ ਇੰਨਾ ਕੁ ਤਾ ਨਾ ਵੀ ਜਦ ਮੈਂ ਗਾਉਂਦਾ ਹੁੰਦਾ ਤਾਂ ਖਾਲਸਾ ਸਕੂਲ 'ਚ,
ਹਾਂ ਹੂੰ ਹਾਂ
ਹਾਂ ਹਾਂ,
ਫਿਰ ਇਹ ਕਰਦੇ ਹੁੰਦੇ ਤੇ ਨਾਟਕ।
ਹੂੰ
ਬਹੁਤ ਪੁਰਾਣੀ ਗੱਲ ਹੈ ਇਹ, ਦੇਖੋ ਸਾਂਝ ਕਿੰਨੀ ਪੁਰਾਣੀ ਸਾਡੀ, ਆਹ ਗੱਲ ਹੈ,
ਸਾਂਝ ਇਹ ਦੇਖੋ, ਦੇਖੋ ਸਾਂਝ ਦੀ ਗੱਲ ਆ, ਮੈਂ ਗੱਲ ਗੱਲ ਸਾਂਝ ਦੀ ਕਰਦਾ।
ਹੈ ਨਾ।
ਦੋ ਹਜ਼ਾਰ ਇੱਕ ਦੀ ਗੱਲ ਆ, ਪੰਜ ਚੌਵੀ ਪੱਚੀ ਸਾਲ ਹੋ ਗਏ।
ਤੇ ਉਹ ਸਾਂਝ ਇਹ ਹੈਗੀ ਗੱਲ ਉੱਨੀ ਸੌ ਸਤਾਨਵੇਂ ਅਠਾਨਵੇਂ ਦੀ ਗੱਲ ਹੈ
ਉਹ ਫਿਰ ਜਦ ਮੇਰੀ ਮੈਰਿਜ ਸੀ, ਸਤਾਨਵੇਂ ਅਠਾਨਵੇਂ ਮੇਰੀ ਮੈਰਿਜ ਹੋਈ ਹੈ।
ਇਹ।
ਫਿਰ ਤੂੰ ਕਿੰਨੇ ਸਾਲ ਦਾ? ਤੂੰ ਮੇਰੇ ਤੇ ਕਿੰਨਾ ਛੋਟਾ ਸੀ? ਤੇਰੇ ਤਿੰਨ ਚਾਰ ਸਾਲ ਛੋਟਾ ਸੀ ਮੈਂ। ਕਿੰਨੇ ਤੇਰੇ ਛੱਤੀ ਦੀ, ਤੇਰੀ ਚਾਲੀ ਦੀ ਹੈ?
ਕਿੰਨਾ ਤਰਾ ਤਰਾਸੀ ਤਰੂਸੀ ਦਾ ਜਨਮ ਹੋਣਾ ਦਾ,
ਚਾਲੀ ਹੋ ਗਈ ਤੇਰੇ? ਚਾਲੀ ਦੀ ਹੈ?
ਮੇਰਾ ਪਚਾਸੀ ਦਾ,
ਹਾਂ, ਬਸ ਪੰਜ ਸਾਲ ਛੋਟਾ ਹੁੰਦਾ
ਪਚਾਸੀ ਦਾ ਫਿਰ। ਹਾਂ,
ਚਾਲੀ ਵੀ ਲੱਗਣੇ ਵਾਲਾ ਮੈਂ ਥੋੜੇ ਦਿਨ ਤੱਕ
ਬਸ, ਮੈਂ ਪੰਤਾਲੀ ਦਾ।
ਬਰਥਡੇ ਪਾਰਟੀ।
ਇਹ ਨਾ ਇਹ ਅਪ੍ਰੈਲ 'ਚ ਲੱਗਣੇ ਵਾਲੇ ਸਾਰੇ ਨੂੰ
ਹਾਂ, ਮੇਰਾ ਵੀ ਤਾਂ ਅਪ੍ਰੈਲ ਦੀ ਜਨਮ ਹੈ,
ਤਕਰੀਬਨ।
ਹੈ,
ਹੂੰ
ਮੇਰਾ ਵੀਹ ਅਪ੍ਰੈਲ ਦਾ।
ਬਾਈ
ਵੀਹ ਅਪ੍ਰੈਲ ਦਾ ਹੀ ਬਲਵੰਤ ਦਾ।
ਹਾਂ,
ਹਾਂ, ਬਸ ਦੋਨਾਂ ਦਾ, ਇਹਨਾਂ ਦਾ ਰਲ ਵਿੱਕੀ ਦਾ ਥੋੜਾ ਇਕੱਠਾ ਹੈ।
ਹਾਂ,
ਖੜ ਜਾ ਪੁੱਤ, ਐ ਨਾ ਕਰ।
ਤੇ ਮੇਰੇ ਖਿਆਲ ਕਈ ਜਣੇ ਆ
ਹਾਂਜੀ, ਕੋਈ ਗੱਲ
ਤਾਂ ਕੋਈ ਨਹੀਂ, ਫਿਰ ਕੀ ਹੋ ਗਿਆ?
ਕੋਈ ਗੱਲ ਨਹੀਂ।
ਖੇਡੋ ਪੁੱਤ ਖੇਡੋ।
ਜਾਂ ਖੇਲ ਲੋ, ਬੈਟ ਖੇਲ ਲੋ, ਬੈਟ ਬਾਲ ਖੇਲ ਲੋ ਵੀਰੇ ਨਾਲ।
ਉਧਰ ਉਧਰੋਂ ਉਧਰੋਂ ਨਾ ਬਾਲ ਏਦਾਂ ਇਹਦਾ ਪੇ ਮਾਰੋ ਮੈਂ ਤੈਨੂੰ ਬੋਲੂੰ ਗਰ।
ਨਹੀਂ, ਹੁਣ ਨਹੀਂ, ਕੈਮਰਾ ਇਹ ਦੇ ਲੋ, ਬਹੁਤ ਵਧੀਆ ਸਿਹਤ ਦੇਣ ਵਾਲਾ ਬੰਦਾ।
ਮੈਂ ਤਾਂ ਮੇਰੇ ਰਿਸ਼ਤੇਦਾਰ ਉਧਰ ਸਾਧੂ ਸਾਹਿਬ ਆ ਗਏ, ਨਾਲ ਉਹਦੇ ਮੁੰਡਾ। ਮੈਨੂੰ ਮਾਂ ਬਾਪ ਉਹਨਾਂ ਸਾਹਮਣੇ ਚਾਹੀ ਨਹੀਂ, ਸਾਧੂ ਦਾ ਮੁੰਡਾ ਕਹਿੰਦਾ, ਮੰਮੀ ਬਾਲ ਐਲਸੀਡੀ ਪਰ ਮਾਰ ਕੇ ਦੇਖਾਂ।
ਵਾਹਿਗੁਰੂ ਦੀ ਕਿਰਪਾ ਨਾਲ ਜੀ ਪ੍ਰਸਾਦੇ ਗਏ ਆ, ਨਾਲ ਆ ਗਈ ਮਲਾਈ ਤੇ ਬ- ਬੰਦੇ ਸਾਡੇ ਵੀ ਪਹੁੰਚ ਗਏ ਜੀ ਤੇ ਚਟਣੀ ਵੀ ਸਾਡੀ ਓਕੇ ਹੋ ਗਈ ਜੀ।
ਇਹਨੂੰ ਫੜਾ ਦੇ, ਸ਼ੂਗਰ ਵਾਲੀ ਗੋਲੀ ਦੇ ਦਿਓ। ਉਹ ਕੋਈ ਗੱਲ ਨਹੀਂ। ਪਹਿਲਾਂ ਤੁਸੀਂ ਮੈਨੂੰ ਐਂ ਦੱਸ ਦਿਓ, ਲੂਣ ਮਿਰਚ ਜੀ ਦੇਖ ਕੇ ਕਿਆ ਕੁਛ ਹੈਗਾ ਹਿਸਾਬ।
ਲਓ ਜੀ ਖੜ ਜਾਓ ਕੁਲਵਿੰਦਰ ਜੀ, ਫੜੋ।
ਦੋ ਪ੍ਰਸ਼ਾਦੇ ਦੇ ਦੇ,
ਲਓ ਜੀ ਸਰਦਾਰ ਜੀ।
ਉਹ ਦੋ ਪ੍ਰਸ਼ਾਦੇ ਦੇ ਦੇ।
ਮਜ਼ ਨਹੀਂ ਮੈਂ ਵੀ
ਨਹੀਂ ਨਹੀਂ, ਪਹਿਲਾਂ
ਐਂ ਚੱਲਦਾ ਕੰਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਸਾਰਿਆਂ ਨੂੰ।
ਤੂੰ ਇੱਥੇ ਰੱਖ ਕੇ ਤੂੰ ਵੀ ਦੋ ਫੜ ਲੈ ਜੇ ਫੜਨੇ ਆ।
ਹਾਂ।
ਇਹ ਜਿਹੜੀ ਜਿਹੜੀ ਆ ਹੈ ਨਾ ਹੱਥ ਭਰੇ ਖਾਣੇ ਵਾਲੀ, ਇਹ ਨਾ ਸੋਚਿਓ ਵੀ ਇੱਜ਼ਤ ਨਹੀਂ ਹੋ ਰਹੀ ਤੁਹਾਡੀ।
ਆ ਤੇ ਨਹੀਂ ਇਹ ਥੋੜੀ ਜਾਣਾ ਮੈਂ
ਹਾਂ
ਹੂੰ।
ਆਏ ਤਾਂ ਬਹੁਤ ਘੈਂਟ ਚੀਜ਼ ਆ।
ਭਰ ਜੋ।
ਲਿਆਓ ਜੀ, ਬੜੇ ਅਰਸੇ ਬਾਅਦ ਇੱਕਣਾ।
ਅੱਛਾ, ਹਾਂ ਕਰਨਾ, ਹਾਂ
ਦੱਸ ਦੇ ਨੂਣ ਮਿਰਚ ਕਿੱਕਣਾ ਆਇਆ ਨਾ ਦੇਖ, ਆਲੇ ਦੁਆਲੇ ਉਹ ਝਾਕਦਾ ਹੋਰੇ ਪਾਸੇ ਨੂੰ ਆ।
ਅਰੇ ਚਾਚਾ ਜੀ ਚੀਜ਼ ਬਣਾ ਦੋ, ਸਵਾਦ ਨਾ ਹੋਵੇ?
ਸਭ ਤੋਂ ਪਹਿਲਾਂ ਮਤਲਬ ਪਹਿਲਾਂ ਭਾਦੀ ਕਰ ਦਿੰਦੇ।
ਹਾਂ
ਬਹੁਤ ਸਵਾਦ ਆ, ਘੈਂਟ ਕਰਾਰੀ, ਇੱਕ ਨੰਬਰ
ਇਹ ਵੀ ਗੱਲ
ਪਰ ਭਾਈ ਦੇਖੋ ਗੱਲ ਸੁਣੋ,
ਰਿਐਲਿਟੀ ਹੈ।
ਬਿਲਕੁਲ।
ਬਹੁਤ ਵਧੀਆ ਜੀ। ਹੁਣ ਅਸੀਂ
ਮੈਂ ਤਾਂ ਫੜ ਲਿਆ ਯਾਰ,
ਇਹ ਪੈਕ ਕਰਵਾ ਲੈਣੀ ਹੈ, ਤੁਸੀਂ ਆਪਣੀ ਬਣਾਉਂਦੇ ਰਹੇ।
ਨਹੀਂ ਨਹੀਂ ਪੈਕ ਨਹੀਂ ਕਰਾਉਣੀ, ਅਸੀਂ ਹੁਣ ਸ਼ਾਹਜਹਾਂ ਵਾਲੀ ਨੀਤੀ ਬਣਾ ਲੈਣੀ ਹੈ।
ਥੋੜੀ ਥੋੜੀ ਪਾਓ।
ਹਾਂ
ਹਾਂ
ਜਿਨ੍ਹਾਂ ਨੇ ਤਾਜ ਮਹਿਲ ਬਣਾਇਆ ਤਾ ਨਾ,
ਹਾਂ
ਹਾਂ, ਉਹਦੇ ਉਹਦੇ ਹੱਥ ਵੜਤੇ ਤੇ।
ਮੈਂ ਅੱਗੇ ਗੱਲ ਕਰਨ ਲੱਗਿਆ ਤਾ ਵੀ ਜਿਨ੍ਹਾਂ ਨੇ ਤਾਜ ਮਹਿਲ ਬਣਾਇਆ ਤਾ ਨਾ, ਉਹ ਬੰਦੇ ਦੀ ਸੋਚ ਬਹੁਤ ਵਧੀਆ।
ਹਾਂ
ਦੇਖੋ ਅੱਜ ਵੀ ਦੇਖਣ ਜਾਂਦੇ ਲੋਕ
ਹਾਂ, ਫਿਰ ਹੁਣ
ਵੀ ਇਹ ਚਟਨੀ ਦਾ ਬਹੁਤ ਵਧੀਆ ਕਾਰੋਬਾਰ ਕਰਿਆ ਜਾ ਸਕਦਾ ਹੈ, ਦੂਰ ਦੂਰ ਤੇ ਲੋਕ ਚਟਨੀ ਲੈਣ ਆਉਣਗੇ।
ਅੱਛਾ,
ਹਾਂ।
ਆਏ ਹਾਏ ਹਾਏ, ਅੱਛਾ ਕਿ
ਹਾਂਜੀ, ਤੁਸੀਂ ਦੇਖ ਲਓ ਦੂਏ ਪਾਸੇ ਲੈ ਗੱਲ।
ਨਹੀਂ ਨਹੀਂ।
ਥੋੜਾ ਲਈ ਜਾਂਦਾ ਵੀਡੀਓ ਬਣਾਉਣ ਬਣਾ ਲਓ।
ਅੱਛਾ,
ਹਾਂ ਨਾ ਸੱਚੀ ਠੀਕ ਬਣੀ ਹੈ।
ਬਹੁਤ ਵਧੀਆ ਬਣੀ।
ਚਟਨੀ ਵਧੀਆ ਬਣੀ ਹੈ।
ਚਟਨੀ ਬਹੁਤ ਸਵਾਦ ਬਣੀ ਆ।
ਗੱਲ ਇਹ ਆ ਹੁਣ ਇਹਦੇ ਜੇ ਤੁਸੀਂ ਕਦੀ
ਉਹ ਯਾਰ ਆਹ ਮਲਾਈ ਵੀ ਭੇਜੀ ਆ ਨਾਲ ਘਰਦਿਆਂ ਨੇ।
ਹਾਂ ਹਾਂ, ਇਹ ਪਾਓ ਥੋੜੀ ਥੋੜੀ ਨਾਲ।
ਓਹੋ,
ਹੂੰ ਹੂੰ
ਮੈਂ ਦੇਖਾ ਪਾ ਕੇ ਮੜੀ ਨੂੰ।
ਤੂੰ ਪਾ ਕੇ ਦੇਖ ਲਾ।
ਇੱਕ ਦੋ ਖਾ ਕੇ ਦੇਖਦੇ ਪਰ ਰੋਟੀ ਮੈਨੂੰ ਲੱਗਦੀ ਆਪਾਂ ਸਬਜ਼ੀ ਵਾਂਗੂ ਖਾ ਜਾਣੀ ਨੇ।
ਇਹਨੂੰ ਇਹਨੂੰ ਆਹ ਸ਼ੂਗਰ ਇਹਨੂੰ।
ਫਿਰ ਨੂਨ ਘੱਟ ਹੈ ਇਹਦੇ ਵਿੱਚ, ਇਹਦਾ ਮਤਲਬ
ਨਾ ਨੂਣ ਓਕੇ ਹੈ।
ਨਾ ਨਾ
ਨੂਨ ਮਿਰਚ ਓਕੇ ਆ ਸਾਰਾ ਕੁਛ।
ਚਟਣੀ ਦਾ ਮਤਲਬ ਚੱਟ ਕੇ ਖਾਣੀ। ਜੇ ਤੂੰ ਸਬਜ਼ੀ ਵਾਂਗੂ ਖਾ ਕੇ ਖਾ ਹੀ ਨਹੀਂ ਸਕਦਾ ਤੂੰ ਸਬਜ਼ੀ ਵਾਂਗੂ ਇਹਨੂੰ।
ਸਵਾਦ ਚੀਜ਼ ਯਾਰ ਖਾ ਹੋ ਜਾਂਦੀ ਹੁੰਦੀ ਹੈ।
ਨਾ ਸਵਾਦ ਨਹੀਂ ਫਿਰ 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 ਮੇਰੇ ਇਹ 'ਚ ਕਮੀ ਆ ਕੋਈ। ਚਟਣੀ ਤਾਂ ਚੱਟ ਕੇ ਹੀ ਖਾ ਹੋਣੀ ਚਾਹੀਦੀ ਹੈ।
ਕੱਟ ਕੇ ਖਾ ਹੋਣੀ ਚਾਹੀਦੀ ਆ ਇਹ ਤਾਂ ਨੂਨ ਯਾਰ,
ਜੇ ਉਹਦੇ ਵਿੱਚ ਨੂਣ ਜ਼ਿਆਦਾ ਹੋਊਗਾ ਤੂੰ ਚੱਟ ਕੇ ਹੀ ਖਾਊਂਗਾ, ਵੱਧ ਨੂਣ ਖਾ ਹੀ ਨਹੀਂ ਹੋਣਾ ਤੇਤੇ।
ਦੇਖੋ, ਹਰ ਬੰਦੇ ਦੀ ਜੀਭ ਦਾ ਆਪਣਾ ਆਪਣਾ ਸਵਾਦ ਹੈ।
ਟੇਸਟ ਹੁੰਦਾ।
ਹਾਂ, ਕੋਈ ਮਿਰਚ ਵੱਧ।
ਸਾਡੇ ਹਿਸਾਬ ਨਾਲ ਨੂਣ ਮਿਰਚ ਮਸਾਲਾ ਐਨ ਓਕੇ ਹੈ ਜੀ।
ਮਸਾਲਾ ਹਲਦੀ।
ਹਾਂ
ਹਲਦੀ ਤਾਂ ਪਾਈ ਉਹਨੇ ਆਪਾਂ ਨੇ।
ਮੈਂ ਤਾਂ ਹੀ ਤਾਂ ਬੋਲ ਲਿਆ ਵੀ ਤੂੰ ਕਹੂੰਗਾ ਪਾਈ ਨਹੀਂ।
ਨਹੀਂ, ਇਹੀ ਤਾਂ ਮੈਂ ਚੈੱਕ ਕਰਨਾ ਤਾਂ ਕਿਹੜੀ ਚੀਜ਼ ਨਹੀਂ ਪਾਈ ਗਾ।
ਇਹੀ ਤਾਂ ਪੁੱਛਣਾ ਦਾ ਵੀ ਮੇਰੇ ਤੇ ਪਹਿਲਾਂ ਬਣ ਗਿਆ ਨਾ ਸਾਰਾ ਕੰਮ ਕੁਲਵਿੰਦਰ।
ਹਾਂ,
ਦੇਖੋ ਜੀ, ਦਾਣਾ ਪਾਣੀ ਖਿੱਚ ਕੇ ਲੱਗੇ ਹੁੰਦਾ ਬੰਦੇ ਨੂੰ।
ਹੂੰ,
ਨਾ ਆਹ ਤਾਂ ਤੇਰੇ ਵਾਸਤੇ।
ਕੋਈ ਦਾਣਾ ਪਾਣੀ ਤੈਨੂੰ ਫੋਨ ਕਰਿਆ ਤੇ ਤੈਨੂੰ ਦੱਸਿਆ ਤਾਂ ਵੀ ਜੇ ਨਾ ਆਇਆ ਤਾਂ ਘੋੜਨਾ ਫਿਰਨਾ ਤੇਰੇ ਕੋਲ।
ਹਾਂ, ਨਾਲੇ ਉਹ
ਇਹ ਵੀ ਗੱਲ ਹੈਗੀ ਆ। ਫਿਰ ਕੱਲੀ ਚਟਨੀ ਨਹੀਂ ਖਾਣੀ, ਫਿਰ ਤਾਂ ਘੋਟਣੇ ਖਾਣੇ ਦੇ।
ਹਾਂ
ਅੱਛਾ,
ਇੱਕ ਹੋਰ ਵੀ ਫਰਕ ਹੈਗਾ, ਤੇਰੇ ਵਾਸਤੇ ਗੁਲਾਬ ਜਾਮਣਾ ਵੀ ਧੋ ਕੇ ਰੱਖਿਆ ਮੈਂ, ਤੈਨੂੰ ਸ਼ੂਗਰ ਆ।
ਹਾਂ, ਉਹ ਵੀ ਦੇਖ ਲੈ ਧੋ ਕੇ ਰੱਖੀਆਂ ਹੋਈਆਂ ਵੀ ਤੈਨੂੰ ਸ਼ੂਗਰ ਹੈ ਮੇਰੇ ਵਾਂਗੂ।
ਹਾਂ ਹਾਂ ਹਾਂ।
ਦੇਖ
ਉਹ ਨਹੀਂ ਖਾਣੀ ਹੈਗੀ ਮੈਂ।
ਲੈ ਵੀ ਹੁਣ ਇਹਨੂੰ ਸਾਈਡ ਕਰ ਵਿੱਕੀ, ਆ ਚੱਕ ਉੱਪਰ।
ਲਓ ਬਈ,
ਹੁਣ
ਓਕੇ ਹੋ ਗਿਆ ਜੀ ਪਾਸ ਕੰਮ।
ਇਹ ਚੀਜ਼ ਦਾ ਵੀ ਆਪਣਾ ਹੀ ਨਜ਼ਾਰਾ ਹੈ।
ਹੂੰ
ਹਾਂ।
ਮਹਾਰਾਜ ਦੀ ਕਿਰਪਾ ਨਾਲ ਅਸੀਂ ਭਾਗਾਂ ਵਾਲੇ ਗਏ, ਅਸੀਂ ਵੀ ਅੱਜ ਵੀ ਇਕੱਠੇ ਬੈਠ ਕੇ ਚਟਣੀ ਦੇ ਨਾਲ ਰੋਟੀ ਪਰ ਧਰ ਕੇ ਰੋਟੀਆਂ ਖਾ ਰਹੇ।
ਹਾਂ,
ਹੂੰ।
ਰੋਟੀ ਵੀ ਧਰ ਕੇ ਰੋਟੀ ਖਾ ਰਹੇ ਹਾਂ, ਰੋਟੀ ਵੀ ਧਰ ਕੇ ਚਟਨੀ ਖਾ ਰਹੇ ਹਾਂ।
ਹਲੋ, ਭਾਵਨਾ ਸਮਝ ਗਏ ਤੁਸੀਂ?
ਹੂੰ
ਸਮਝ ਗਿਆ ਤੇਰੀ ਸਦਭਾਵਨਾ ਸੀ।
ਬਈ ਵਾਕਈ ਜੋ ਤੁਹਾਡੇ ਸ਼ਬਦਾਂ ਵਿੱਚ ਤੇ ਨਿਕਲੀ ਹੈ ਚਟਣੀ, ਉਹੀ ਕੁਛ ਆ।
ਸ਼ਬਦਾਂ ਤੇ ਨਾ ਜਾਓ।
ਉਹੀ ਹੈ ਨਾ ਫੇਰ।
ਹਾਂ।
ਆਹ
ਕੌਣ ਆ ਗਿਆ?
ਮੈਂ ਕਿ ਕਿਆ ਹਾਲ ਆ ਬਾਈ?
ਸਤਿ ਸ੍ਰੀ ਅਕਾਲ ਜੀ। ਕਿਵੇਂ ਚੱਲਦੀ ਤੇਰੀ ਟ੍ਰੇਨਿੰਗ?
ਮੈਂ ਵਧੀਆ ਜੀ।
ਵਧੀਆ ਚੱਲ ਰਹੀ ਹੈ। ਚਲੋ ਠੀਕ ਆ ਜੀ, ਮੰਗਾਉਂਦੇ ਜੀ, ਲੈ ਕੇ ਆਉਂਦਾ, ਮੈਂ ਹੀ ਲੈ ਕੇ ਆਉਣੀ ਆ।
ਮੰਗਾਓ ਫਿਰ ਰੋਟੀ ਮੰਗਾਓ ਰੋ। ਨਹੀਂ।